ਕਾਰੋਬਾਰ ਮੰਨ ਕੇ ਸਾਂਝਾ ਸਾਡਾ, ਕਿ ਜਿਵੇਂ ਵੱਡਾ ਭਰਾ ਕੰਪੈਨਾਂ 'ਤੇ ਹੁੰਦਾ ਹੈ, ਮੈਂ ਅਤੇ ਮੇਰਾ ਛੋਟਾ ਭਰਾ ਜਿਵੇਂ ਡੇਅਰੀ farm ਹੈ ਅਤੇ ਸਾਡਾ ਖੇਤੀ ਦਾ ਕੰਮ ਹੈ।
ਹੂੰ ਹੂੰ ਹੂੰ।
ਜਿਹੜੀ ਵੀ ਇਹਦੇ ਵਿੱਚੋਂ ਇਨਕਮ ਆਉਂਦੀ ਹੈ, ਜਿਵੇਂ ਕੰਪੈਨਾਂ 'ਚੋਂ ਆਈ ਜਾਂ ਮੰਨ ਕੇ ਚੱਲ ਡੇਅਰੀ farm 'ਚੋਂ, ਖੇਤੀ 'ਚੋਂ, ਉਹ ਸਾਡੇ ਵੱਡੇ ਭਰਾ ਕੋਲ ਸਾਰੀ ਜਾਣੀ ਹੈ। ਸਾਰਾ ਪਰਿਵਾਰ ਸਾਡਾ ਇਕੱਠਾ ਹੈ। ਜਿਹਦੇ ਤੋਂ ਆਪਾਂ 10 ਰੁਪਈਏ ਵੀ ਲੈਣੇ ਨੇ ਜਾਂ 1 ਰੁਪਈਆ ਵੀ ਲੈਣਾ, ਜੇ ਬੱਚਿਆਂ ਲੈਣਾ ਜਾਂ ਮੈਂ ਲੈਣਾ ਜਾਂ ਛੋਟੇ ਭਰਾ ਨੇ ਲੈਣਾ, ਉਹਨਾਂ ਤੋਂ ਮੰਗ ਕੇ ਲੈਣਾ ਸੀ। ਹਾਂਜੀ
ਮਤਲਬ ਤੁਹਾਡੀ ਜੇਬ ਇੱਕ ਆ।
ਹਾਂਜੀ, ਜੇਬ ਇੱਕ ਹੈ ਜੀ।
ਕਿੰਨੇ ਜੀ ਹੋ ਤੁਸੀਂ?
ਅਸੀਂ 15 ਮੈਂਬਰ ਹਾਂ ਘਰ ਦੇ, 7 ਬੱਚੇ ਨੇ ਅਤੇ 8 ਮੈਂਬਰ ਅਸੀਂ।
ਹੂੰ।
ਹਾਂਜੀ, ਜ਼ਮੀਨ ਵੀ ਨਹੀਂ ਵੰਡੀ, ਜਿਵੇਂ ਹੈਗੀ ਆ ਉਵੇਂ ਚੱਲ ਰਿਹਾ ਕੰਮ ਜੀ, ਇਕੱਠੀ ਸਾਰਾ ਕੁਛ।
ਇਕੱਠੀ ਆ ਸਾਰੀ। ਤੁਸੀਂ ਦੱਸਦੇ ਹੋ ਤੁਹਾਡਾ ਵਿਹੜਾ ਵੀ ਇੱਕ ਆ।
ਹਾਂਜੀ, ਜਿਹੜੇ ਬਾਹਰ ਜਿੱਥੇ ਕੁਰਸੀਆਂ ਖਾਸੀਆਂ ਡਾਹ ਕੇ ਬੈਠੀ ਦੀਆਂ ਨੇ, ਉਹ ਵਿਹੜਾ ਪੱਕਾ, ਸੜਕ ਲੱਗੀਆਂ ਇੱਟਾਂ ਲੱਗੀਆਂ ਹੋਈਆਂ ਨੇ, ਉੱਥੇ ਬਹਿ ਕੇ ਚਾਹ ਪਾਣੀ ਪੀਣਾ, ਸਾਰੇ ਇਕੱਠੇ ਹੀ ਬਹਿ ਕੇ ਚਾਹ ਪਾਣੀ ਪੀਂਦੇ ਹਾਂ।
ਹੂੰ ਹੂੰ। ਕੋਈ ਕੰਧ ਕੁੰਧ ਵੀ ਨਹੀਂ ਹੈ ਘਰਾਂ ਦੇ ਵਿੱਚ?
ਨਹੀਂ ਨਹੀਂ ਨਹੀਂ,
ਤੁਸੀਂ ਕਹਿੰਦੇ ਤੁਹਾਡਾ ਰਾਸ਼ਨ ਵੀ ਇਕੱਠਾ ਹੀ ਆਉਂਦਾ ਆ।
ਜਿਵੇਂ ਮੰਨ ਕੇ ਚੱਲ ਸਾਡਾ ਵੱਡਾ ਭਰਾ ਹੈ, ਉਹ ਸਾਨੂੰ ਰਾਸ਼ਨ ਲਿਆ ਕੇ ਦੇ ਦਿੰਦਾ ਅਤੇ ਉਹ ਉਹਨਾਂ ਨੂੰ ਵੰਡ ਕੇ ਦੇ ਦਿੰਦਾ, ਉਹ ਆਪੇ ਵੰਡ ਲੈਂਦੀਆਂ ਨੇ ਅਤੇ ਵੰਡ ਕੇ ਰਾਸ਼ਨ ਆਪਣਾ, ਜਿਵੇਂ ਜਦੋਂ ਕੱਪੜਾ ਲੀੜਾ ਲਿਆਉਣਾ ਹੁੰਦਾ ਉਹਨੂੰ 6 ਮਹੀਨਿਆਂ ਮਗਰੋਂ ਜਾਂ ਸਾਲ ਮਗਰੋਂ, ਜਾਂ ਮੰਨ ਕੇ ਚੱਲ ਜਦੋਂ ਵਿਆਹ ਢੰਗ ਆ ਗਿਆ, ਉਦੋਂ ਪੈਸੇ ਮਿਲ ਹੀ ਜਾਂਦੇ ਨੇ ਸਾਰਿਆਂ ਨੂੰ।
ਹੂੰ ਹੂੰ। ਜਦੋਂ ਤੁਸੀਂ ਸਾਂਝੇ ਪਰਿਵਾਰ ਦੇ ਵਿੱਚ ਕੋਈ ਡਿਸੀਜਨ ਲੈਣਾ ਹੁੰਦਾ ਹੈ ਨਾ, ਤੁਸੀਂ ਸਭ ਤੋਂ ਪਹਿਲਾਂ ਸਲਾਹ ਕਿਹਦੇ ਨਾਲ ਕਰਦੇ ਹੋ?
ਹਾਂਜੀ, ਉਹ ਵੱਡਾ ਭਰਾ ਨਿਰਮਲ ਸਿੰਘ ਸੇਖੋਂ ਜਿਹੜਾ ਸਾਡਾ।
ਉਹਨਾਂ ਦੇ ਨਾਲ ਪਹਿਲਾਂ ਸਲਾਹ ਕਰਦੇ?
ਹਾਂ, ਪਹਿਲਾਂ ਮੈਂ ਹੁਣ ਕੋਈ ਵੀ ਕੰਮ ਕਰਨਾ, ਇੱਥੇ ਆਉਣਾ ਸੀਗਾ, ਇਹ ਵੀ ਉਹਨਾਂ ਨੂੰ ਪੁੱਛ ਕੇ ਆਇਆ ਵੀ ਮੈਂ ਉੱਥੇ ਚੱਲਾਂ, ਅਤੇ ਉਹ ਕਹਿੰਦਾ ਕੋਈ ਗੱਲ ਨਹੀਂ, ਜਾ ਤੂੰ ਕਰਕੇ ਆ ਵੀਡੀਓ।
ਹੂੰ।
ਅਸੀਂ ਤਾਂ ਇੱਥੋਂ ਤੱਕ ਪੁੱਛਦੇ ਹਾਂ ਵੀ ਕਿਸੇ ਦਾ ਭੋਗ ਦੇ ਅਖੰਡ ਪਾਠ ਦਾ ਭੋਗ ਹੁੰਦਾ ਨਾ, ਅਸੀਂ ਉਹ ਵੀ ਪੁੱਛ ਕੇ ਜਾਂਦੇ ਹਾਂ ਵੀ ਉਹ ਫਲਾਣੇ ਦੇ ਆਪਾਂ ਜਾਣਾ ਕਿ ਨਹੀਂ ਜਾਣਾ।
ਹਾਂ। ਹੂੰ
ਉਹਨਾਂ ਨੂੰ ਪਤਾ ਵੀ ਚੰਗਾ ਬੰਦਾ ਕਿਹੜਾ, ਮਾੜਾ ਬੰਦਾ ਕਿਹੜਾ ਹੈ ਨਾ, ਅਤੇ ਕਿਹਦੇ ਨਾਲ ਆਪਾਂ ਵਰਤਣਾ, ਕਿਹਦੇ ਨਾਲ ਨਹੀਂ ਵਰਤਣਾ ਹੈਗਾ।
ਹੂੰ।
ਪੁਰਾਣੇ ਜਿਹੜੇ ਬਜ਼ੁਰਗ ਸੀ ਨਾ ਸਾਡੇ, ਜਿਵੇਂ ਦਾਦਾ ਜੀ, ਉਹ 5 ਭਰਾ ਸਨ, ਉਹ ਸਾਰਾ ਪਰਿਵਾਰ ਇਕੱਠਾ ਰਹਿੰਦਾ ਸੀ 5 ਭਰਾਵਾਂ ਦਾ ਇੱਕੋ ਘਰ ਦੇ ਵਿੱਚ।
ਅੱਛਾ ਜੀ। ਇੱਕੋ ਘਰ 'ਚ? ਹੂੰ
ਜਿਵੇਂ ਸਾਡੇ ਫਾਦਰ ਸਾਹਿਬ ਨੇ ਇਹੀ ਸਿਖਾਇਆ ਵੀ ਸਾਰਿਆਂ ਨੇ ਤੁਸੀਂ ਇਕੱਠੇ ਹੀ ਰਹਿਣਾ ਆਪਾਂ, ਅਤੇ ਹੁਣ ਤੱਕ ਇਕੱਠੇ ਹੀ ਚੱਲਦੇ ਪਏ ਕੰਮ।
ਹੂੰ।
ਕਿਸੇ ਨੂੰ ਇਹ ਨਹੀਂ ਹੈਗਾ ਵੀ ਤੂੰ ਮੰਨ ਕੇ ਚੱਲ ਅੱਡ ਹੋਣਾ, ਉਹਦਾ ਮਨ 'ਚ ਖਿਆਲ ਹੀ ਨਹੀਂ ਹੈਗਾ।
ਕਿਸੇ ਦੇ ਵੀ?
ਹਾਂ, ਕਿਸੇ ਦੇ ਵੀ।
ਜਿਹੜੀਆਂ ਔਰਤਾਂ ਹੁੰਦੀਆਂ ਹੈ ਨਾ, ਉਹਨਾਂ ਦੇ ਹੱਥ 'ਚ ਹੁੰਦਾ ਵੀ ਪਰਿਵਾਰ ਨੂੰ ਜੋੜ ਕੇ ਰੱਖਣਾ ਜਾਂ ਤੋੜ ਕੇ ਰੱਖਣਾ, ਹੈ ਨਾ?
ਹਾਂਜੀ।
ਜਾਂ ਤੁਹਾਡੇ ਵਿਆਹ ਹੋਏ ਉਦੋਂ ਕਦੀ ਕਿਸੇ ਨੇ ਗੱਲ ਨਹੀਂ ਕੀਤੀ ਕਿ ਵੱਖ ਹੋਣ ਦੀ? ਕਿਉਂਕਿ ਜ਼ਿਆਦਾਤਰ ਔਰਤਾਂ ਹੀ ਕਰਦੀਆਂ ਨੇ।
ਨਹੀਂ ਨਹੀਂ, ਸਾਡੇ ਜਿਹੜਾ ਫਾਦਰ ਸਾਹਿਬ ਸੀ ਨਾ, ਉਹਨਾਂ ਨੇ ਪਹਿਲੇ ਦਿਨ ਜਦੋਂ ਸਾਡੇ ਵਿਆਹ ਹੋਏ ਅਤੇ ਵਿਆਹ ਹੋਣ ਸਾਰ ਜਿਵੇਂ ਮੇਰਾ ਅਤੇ ਮੇਰੇ ਭਰਾ ਦਾ ਇਕੱਠਾ ਵਿਆਹ ਹੋਇਆ ਸੀਗਾ, ਉਹਨਾਂ ਨੂੰ ਕਹਿ ਤਾ ਵੀ ਧੀਏ ਆਹ ਹੀ ਕਾਰੋਬਾਰ ਹੈ, ਆਹ ਹੀ ਘਰ ਹੈ, ਇੱਥੇ ਤੁਸੀਂ ਰਹਿਣਾ ਅਤੇ ਰਲ ਮਿਲ ਕੇ ਰਹਿਣਾ।
ਹੂੰ ਹੂੰ ਹੂੰ।
ਉਹ ਪਹਿਲੇ ਦਿਨ ਤੋਂ ਸਾਰਾ ਪਰਿਵਾਰ ਇਕੱਠਾ ਰਹਿੰਦਾ ਸੀਗਾ ਅਤੇ ਜਿਵੇਂ ਆਪਾਂ ਰੱਖੀਏ ਉਵੇਂ ਅਗਲਾ ਹਿਲ ਹਿਲ ਜਾਂਦਾ। ਉਹ 2-4 ਮਹੀਨੇ ਹੁੰਦੇ, 2-4 ਮਹੀਨੇ ਜੇ ਘੁਲ ਮਿਲ ਗਏ। ਅੱਜ ਤੱਕ ਨਾ ਕਿਸੇ ਦੀ ਲੜਾਈ ਹੋਈ ਹੈ, ਨਾ ਕਿਸੇ ਨੇ ਕੁਛ ਕਿਹਾ।
ਲੇਡੀਜ਼ ਦੀ ਵੀ?
ਮੈਂ ਤੁਹਾਨੂੰ ਦੱਸਿਆ ਵੀ ਜਦੋਂ ਜਿਹੜਾ ਕੰਮ ਹੁੰਦਾ ਉਹ ਟਾਈਮ ਨਾਲ ਨਿਬੜ ਜਾਂਦਾ। ਮੰਨ ਕੇ ਚਲੋ ਸਵੇਰੇ ਉੱਠ ਗਏ 4 ਵਜੇ, 4:30 ਵਜੇ ਉੱਠ ਪਏ, 7-8 ਵਜੇ ਨੂੰ ਸਾਰਾ ਕੰਮ ਨਿਬੜ ਗਿਆ।
ਹੂੰ ਹੂੰ
ਸਭ ਨੇ ਆਪਣੇ ਪ੍ਰਸ਼ਾਦਾ ਪਾਣੀ ਖਾਧਾ, ਨਹਾਤੇ ਧੋਤੇ, ਗਰਮੀਆਂ ਦੇ ਵਿੱਚ ਸਾਰੇ ਅੰਦਰ AC ਲਾ ਕੇ ਬਹਿ ਗਏ।
ਹੂੰ।
ਲੜਾਈ ਤਾਂ ਹੋਵੇ ਜਿਵੇਂ ਕਿਸੇ ਨੂੰ ਗਰਮੀ 'ਚ ਕੰਮ ਕਰਨਾ ਪਏ, ਕੰਮ ਜ਼ਿਆਦਾ ਹੋਵੇ। ਮੈਂ ਇਕੱਲੇ ਦਾ ਅਪਲਾਈ ਕੀਤਾ ਸੀਗਾ ਕੈਨੇਡਾ ਦਾ ਵੀਜ਼ਾ, ਉਹ ਰਿਫਿਊਜ਼ਲ ਆ ਗਈ।
ਅੱਛਾ ਜੀ। ਹੂੰ
ਫਿਰ ਮੈਂ ਮੰਨ ਕੇ ਚੱਲ ਆਪਣੀ ਫੈਮਿਲੀ ਨਾਲ, ਕਿਸੇ ਨੇ ਕਿਹਾ ਵੀ ਫੈਮਿਲੀ ਨਾਲ ਕਰੋ, ਫਿਰ ਰਿਫਿਊਜ਼ਲ ਆ ਗਈ।
ਹੂੰ
ਫਿਰ ਅਸੀਂ ਯੂਰਪ ਦਾ ਅਪਲਾਈ ਕੀਤਾ, ਉਹ 'ਤੇ ਵੀ ਰਿਫਿਊਜ਼ਲ ਆ ਗਈ। ਬਸ ਸਾਨੂੰ ਏਜੰਟ ਕਹਿੰਦਾ ਵੀ ਤੁਹਾਡਾ ਇੱਕ ਨੰਬਰ 'ਚ ਨਹੀਂ ਬਣਦਾ, ਤੁਹਾਡਾ ਬਣੂਗਾ ਡੌਂਕੀ ਰਾਹੀਂ ਅਮਰੀਕਾ ਦੀ।
ਅੱਛਾ।
ਚਲੋ ਅਸੀਂ ਉਦੋਂ ਤੱਕ ਮੰਨ ਗਏ ਸੀਗੇ ਵੀ ਹਾਂ ਯਾਰ ਵੀ ਕੋਈ ਗੱਡੀ, ਹਾਂ ਡੌਂਕੀ ਲਾ ਦਾਂਗੇ।
ਡੋਂਕੀ ਲਾ ਲਾਂਗੇ। 4 ਸਾਲ ਤੁਸੀਂ ਕੁਛ ਨਹੀਂ ਕੀਤਾ, ਹਨਾ?
ਹਾਂਜੀ ਹਾਂ,
ਤੇ ਖਰਚਾ ਪਾਣੀ ਤਾਂ ਘਰ ਦੇ ਤੁਹਾਡੇ ਦਾ ਵੀ ਚੱਲਣਾ, ਹਨਾ?
ਹਾਂਜੀ ਹਾਂਜੀ।
ਤੇ ਉਹ ਕੌਣ ਕਰਦਾ ਸੀਗਾ ਫਿਰ?
ਤੇ ਉਹ ਸਾਰਾ ਸਾਂਝੇ ਘਰ 'ਚ ਚੱਲਦਾ ਸੀਗਾ।
ਹਾਂ, ਤੇ ਉਹਨਾਂ ਨੇ ਕਦੇ ਕਿਸੇ ਨੇ ਨਹੀਂ ਕਿਹਾ ਵੀ ਤੁਹਾਨੂੰ ਕਿ
ਨਹੀਂ, ਉਹ ਵੱਡਾ ਭਰਾ ਗਾਲਾਂ ਕੱਢਦਾ ਇਹ ਗੱਲੋਂ ਕਰਦਾ ਵੀ ਤੂੰ ਕੰਮ ਕਰ ਲੈ ਕੋਈ। ਹਾਂ, ਇਹ ਨਹੀਂ ਆਖਿਆ ਵੀ ਤੂੰ ਵਿਹਲਾ ਖਾਈ ਜਾਂਦਾ ਨੂੰ, ਇਹਨਾਂ ਇੱਦਾਂ ਨਹੀਂ ਕਿਹਾ, ਐਂ ਕਰਦੇ ਵੀ ਕੰਮ ਕਰ ਲੈ ਕੋਈ, ਵੀ ਜਦੋਂ ਬਾਹਰ ਦਾ ਬਣੂਗਾ ਦੇਖੀ ਜਾਊ।
ਕੰਮ ਕਰ ਲਾ ਕੋਈ? ਹਾਂ, ਇੱਦਾਂ ਨਹੀਂ ਕਦੀ ਮਨਾ? ਅੱਛਾ।
ਬੜੀ ਵਾਰੀ ਕਿਹਾ ਮੈਨੂੰ, ਮੈਂ 4 ਸਾਲ ਤਾਂ ਐਂ ਲੰਘਾਤੇ ਵੀ ਟਾਲੇ ਮਟਾਲੇ ਲਾ ਕੇ ਅੱਜ ਏਜੰਟ ਚੜਾਉਂਦਾ, ਹਫ਼ਤੇ ਤੱਕ ਚੜਾ ਦੂਗਾ, ਐਂ ਟਾਲੇ ਮਟਾਲੇ ਲਾਈ ਗਿਆ ਮੈਨੂੰ।
ਅੱਛਾ। ਹੂੰ। ਹਾਂ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਡਾ ਕਾਰੋਬਾਰ ਇੱਕ ਹੈ?
ਹਾਂਜੀ, ਕਾਰੋਬਾਰ ਤਾਂ ਵੇਖੋ ਦੋ ਤਿੰਨ ਨੇ, ਜਿਵੇਂ ਮੱਝਾਂ ਦਾ ਸਾਡਾ ਡੇਅਰੀ farm ਹੈ, ਸਾਡੀ ਖੇਤੀ ਹੈ ਅਤੇ ਨਾਲ ਕੰਪੈਨਾਂ ਦਾ ਕੰਮ ਹੈ।
ਹੂੰ ਹੂੰ ਹੂੰ।
ਪਹਿਲਾਂ ਜਿਹੜਾ ਹਿਸਾਬ ਕਿਤਾਬ ਕਰਦਾ ਉਹ ਫਾਦਰ ਸਾਹਿਬ ਸਾਡੇ ਸਰਦਾਰ ਜੌਨ ਸਿੰਘ ਸੇਖੋਂ ਜੀ, ਸਾਡੇ ਫਾਦਰ ਸਾਹਿਬ, ਉਹਨਾਂ ਦੀ ਡੈਥ ਹੋ ਗਈ। ਹੁਣ ਸਰਦਾਰ ਨਿਰਮਲ ਸਿੰਘ ਸੇਖੋਂ ਮੇਰਾ ਵੱਡਾ ਭਰਾ ਹੈ ਜੀ। ਹੁਣ ਹਿਸਾਬ ਕਿਤਾਬ ਸਾਰਾ ਉਹਨਾਂ ਕੋਲ ਹੁੰਦਾ ਜੀ, ਜੋ ਵੀ ਖੇਤੀ ਦਾ ਹਿਸਾਬ ਕਿਤਾਬ ਕਰਨਾ ਹੈ, ਡੇਅਰੀ farm ਦਾ ਕਰਨਾ ਹੈ, ਜਾਂ ਮੰਨ ਕੇ ਚੱਲੋ ਕੰਪੈਨਾਂ ਦਾ ਹਿਸਾਬ ਕਿਤਾਬ ਚਲੋ ਉਹਨਾਂ ਕੋਲ ਹੈਗਾ ਹੀ ਹੈਗਾ।
ਅੱਛਾ ਜੀ। ਹੂੰ ਹੂੰ।
ਜੋ ਵੀ ਸੌਦਾ ਪੱਤਾ ਆਉਣਾ ਹੈ, ਕੱਪੜੇ ਲੀੜੇ ਦੇ ਪੈਸੇ ਅਸੀਂ ਉਹਨਾਂ ਤੋਂ ਲੈ ਕੇ ਜਾਣੇ ਸਾਰਾ ਕੁਛ।
ਅੱਛਾ, ਮਤਲਬ ਤੁਹਾਡੀ ਜੇਬ ਇੱਕ ਆ।
ਹਾਂਜੀ ਹਾਂਜੀ, ਜੇਬ ਇੱਕ ਹੈ ਜੀ।
ਜੋ ਵੀ ਤੁਸੀਂ ਤਿੰਨੋਂ ਭਰਾ ਕਮਾਉਂਦੇ ਹੋ, ਉਹ ਤੁਸੀਂ ਵੱਡੇ ਭਰਾ ਨੂੰ ਦੇ ਦਿੰਦੇ ਹੋ?
ਹਾਂਜੀ, ਅਸੀਂ ਤਿੰਨ ਭਰਾ ਜੀ, ਜਿਵੇਂ ਸਰਦਾਰ ਨਿਰਮਲ ਸਿੰਘ ਸੇਖੋਂ, ਜਗਤਾਰ ਸਿੰਘ ਸੇਖੋਂ ਅਤੇ ਮੇਰਾ ਨਾਮ ਹੈ ਚਿਰਮਲ ਸਿੰਘ ਸੇਖੋਂ।
ਹੂੰ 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 ਹੂੰ
ਅਤੇ ਅਸੀਂ ਤਿੰਨ ਭਰਾ ਹਾਂ ਅਤੇ ਜਿਹੜਾ ਦੋਨਾਂ ਨੇ ਕਮਾਈ ਕਰਨੀ ਜਾਂ ਤਿੰਨਾਂ ਨੇ ਕਮਾਈ ਕਰਨੀ, ਉਹ ਇੱਕੋ ਕੋਲ ਸਰਦਾਰ ਨਿਰਮਲ ਸਿੰਘ ਸੇਖੋਂ ਨੇ ਸਾਡੇ, ਉਹਨਾਂ ਕੋਲ ਕਮਾਈ ਜਾਣੀ ਸਾਰੀ।
ਹੂੰ ਹੂੰ। ਉਹਨਾਂ ਨੂੰ ਦੇ ਦੇਣੀ, ਉਹਨਾਂ ਤੋਂ ਹੀ ਫਿਰ ਜਦੋਂ ਕੋਈ ਜਿੱਦਾਂ ਕੰਮ ਕਰਨਾ ਹੁੰਦਾ ਸੀ ਆਪਣਾ ਪਰਸਨਲ, ਜੇ ਕਿਸੇ ਨੇ ਕੁਛ ਕਰਨਾ ਹੈ ਨਾ, ਜਿੱਦਾਂ ਤੁਸੀਂ ਕੋਈ ਆਪਣਾ ਕੰਮ ਕਰਨਾ ਹੈ ਜਾਂ ਤੁਹਾਡੇ ਛੋਟੇ ਭਰਾ ਨੇ ਕੰਮ ਕਰਨਾ, ਫਿਰ ਤੁਸੀਂ ਪੈਸਾ ਜਿਹੜਾ ਉਹ ਆਪਣੇ ਵੱਡੇ ਭਰਾ ਕੋਲ ਲੈ ਕੇ ਜਾਂਦੇ?
ਹਾਂਜੀ, ਉਹ ਜਿਹੜਾ ਵੀ ਜਿਵੇਂ ਅਸੀਂ ਕਿਤੇ ਜਾਣਾ ਹੈ ਜਾਂ ਮਤਲਬ ਕਿ ਚਲੋ ਵੀ ਕੋਈ ਕੰਮ ਕਰਨਾ ਹੈ, ਕੋਈ ਚੀਜ਼ ਖਰੀਦ ਕੇ ਲਿਆਉਣੀ ਹੈ, ਤਾਂ ਉਹਨਾਂ ਨੂੰ ਕਹਿ ਦੇਣਾ ਵੀ ਆਹ ਚੀਜ਼ ਚਾਹੀਦੀ ਹੈ।
ਹੂੰ ਹੂੰ
ਜਦੋਂ ਤੁਹਾਨੂੰ ਪਤਾ ਅੱਜ ਕੱਲ੍ਹ ਵੀ ਡਿਜੀਟਲ ਹੋ ਗਿਆ ਕੰਮ, ਜਿਵੇਂ ਗੂਗਲ ਪੇ ਚੱਲ ਪਏ ਨੇ, ATM card, ਉਹਨਾਂ ਨੂੰ ਦੇ ਦੇਣਾ ਵੀ ਆਹ ਲੈ ਜਾਓ, ਕੋਈ ਗੱਲ ਨਹੀਂ, ਤੁਸੀਂ ਖਰੀਦ ਲਿਓ ਜਿੰਨਾ ਕੋਈ ਖਰੀਦ ਕੇ ਲਿਆਉਣਾ।
ਹੂੰ ਹੂੰ। ਅੱਛਾ, ਤੁਸੀਂ ਮੰਗ ਕੇ ਲੈ ਕੇ ਜਾਣਾ ਉਹਨਾਂ ਤੋਂ।
ਹਾਂਜੀ,
ਹੂੰ। ਕਦੇ ਦਿਲ 'ਚ ਇਹ ਨਹੀਂ ਆਉਂਦਾ ਕਿ ਆਪਣਾ ਵੱਖਰਾ ਹੋਵੇ ਹਿਸਾਬ ਕਿਤਾਬ, ਅਸੀਂ ਜੋ ਕਮਾਉਂਦੇ ਹਾਂ ਵੱਖਰਾ ਰੱਖੀਏ?
ਨਹੀਂ ਉਦੋਂ ਦਿਲ 'ਚ ਆਉਂਦਾ ਜਦੋਂ ਕੋਈ ਦੇਵੇ ਨਾ, ਉਦੋਂ ਐਂ ਹੁੰਦਾ ਵੀ ਯਾਰ ਇਹਨੇ ਦਿੱਤਾ ਨਹੀਂ ਜੀ, ਕਿਤੇ ਆਪਣੇ ਕੋਲ ਹੁੰਦਾ ਤਾਂ ਆਪਾਂ ਆਪ ਆਪਣਾ ਆਪ ਹੁੰਦਾ ਆਪਣਾ ਜਾਂ ਲੈ ਕੇ ਤੁਰ ਜਾਂਦੇ ਆਪਾਂ।
ਹੂੰ। ਬਿਲਕੁਲ। ਹੂੰ ਹੂੰ ਹੂੰ।
ਜਦੋਂ ਜਦੋਂ ਮੰਗਣ ਤੋਂ ਪਹਿਲਾਂ ਤਾਂ ਆਪਾਂ ਨੂੰ ਮਿਲ ਜਾ, ਉਹਨੂੰ ਪਤਾ ਹੀ ਹੁੰਦਾ ਵੀ ਅੱਜ ਕਦੇ ਵੀ ਗੱਲਾਂ ਕਰਦੇ ਹੁੰਦੇ ਆ ਵੀ ਸਵੇਰੇ ਉੱਥੇ ਜਾਣਾ, ਜਿਵੇਂ ਮੰਨ ਕੇ ਅੱਜ ਮੈਂ ਉੱਥੇ ਆਉਣਾ ਸੀਗਾ ਚੰਡੀਗੜ੍ਹ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਚੰਡੀਗੜ੍ਹ ਜਾਣਾ, ਉਹਨਾਂ ਪਹਿਲੇ ਪੈਸੇ ਦੇ ਤੇ ਨਾਲੇ ਗੱਡੀ ਚਾਬੀ ਦੇ ਦਿੱਤੀ, ਗੱਡੀ ਦਾ ਤੇਲ ਫੁੱਲ ਹੁੰਦਾ ਟੈਂਕੀ, ਅਤੇ ਜਾਓ ਜੀ ਤੁਸੀਂ।
ਹਾਂਜੀ। ਹੂੰ ਹੂੰ ਹੂੰ। ਅੱਛਾ, ਕਦੇ ਉਹਨਾਂ ਨੇ ਮਨਾ ਨਹੀਂ ਕਰਨਾ?
ਨਹੀਂ, ਮਨਾ ਤਾਂ ਕੀਤਾ ਹੀ ਨਹੀਂ ਹੈਗਾ। ਨਾਲੇ ਇਹ ਜਿਹੜੇ ਸਾਡਾ ਪਰਿਵਾਰ ਹੈ ਨਾ, ਅਸੀਂ ਟੋਟਲ ਮੈਂਬਰ ਆ 15, ਵੀ 7 ਬੱਚੇ ਨੇ, 8 ਮੈਂਬਰ ਅਸੀਂ ਵੱਡੇ ਆ।
ਓਕੇ। ਹੂੰ
ਅਤੇ ਸਾਡੇ ਪਰਿਵਾਰ 'ਚ ਪਤਾ ਹੀ ਹੁੰਦਾ ਵੀ ਫਲਾਣੇ ਨੇ ਫਲਾਣੇ ਦਿਨ ਜਾਣਾ, ਫਲਾਣੇ ਨੇ ਫਲਾਣੇ ਦਿਨ ਜਾਣਾ, ਅਤੇ ਉਹ ਤਾਂ ਹੈ ਹੀ ਨਹੀਂ ਹੈਗਾ ਵੀ ਤੂੰ ਅੱਜ ਨਾ ਜਾ, ਤੂੰ ਤੁਰ ਜਾ।
ਹੂੰ ਹੂੰ
ਉਹਦਾ ਪਤਾ ਹੀ ਹੁੰਦਾ ਵੀ ਅੱਜ ਜਿਵੇਂ ਮੈਂ ਆਉਣਾ ਸੀਗਾ, ਮੈਨੂੰ ਪਤਾ ਸੀਗਾ ਉਹਨਾਂ ਨੂੰ ਹਫ਼ਤਾ ਪਹਿਲਾਂ ਵੀ ਇਹਨੇ ਚੰਡੀਗੜ੍ਹ ਜਾਣਾ, ਅਤੇ ਉਹਨਾਂ ਨੇ ਸਵੇਰੇ ਹੀ ਕਿਹਾ ਵੀ ਆਹ ਗੱਡੀ ਖੜ੍ਹੀ ਸੀ, ਮੈਂ ਗੱਡੀ ਸਟਾਰਟ ਕੀਤੀ ਅਤੇ ਉਹ ਕਹਿੰਦਾ ਕਿੰਨੇ ਪੈਸੇ ਚਾਹੀਦੇ ਨੇ, ਮੈਂ ਕਿਹਾ ਇੰਨੇ ਪੈਸੇ ਚਾਹੀਦੇ ਨੇ।
ਹੂੰ ਹੂੰ ਹੂੰ
ਉਹਨਾਂ ਨਾਲ ਦੀ ਨਾਲ ਦੇ ਪੈਸੇ ਦੇ ਦਿੱਤੇ ਅਤੇ ਆਪਾਂ ਚੰਡੀਗੜ੍ਹ ਆ ਗਏ।
ਹੂੰ। ਹੂੰ। ਮਤਲਬ ਉਹਨਾਂ ਨੇ ਕਦੀ ਮਨਾ ਨਹੀਂ ਕੀਤਾ, ਜਿਸ ਕਰਕੇ ਤੁਹਾਨੂੰ ਅੱਜ ਤੱਕ ਕਦੀ ਇਹ ਚੀਜ਼ ਦੀ ਨੌਬਤ ਹੀ ਨਹੀਂ ਆਈ ਕਿ ਤੁਸੀਂ ਕੱਲ੍ਹ ਆਪਣਾ ਕੰਮ ਜਾਂ ਆਪਣੇ ਪੈਸੇ ਅਲੱਗ ਰੱਖੋ।
ਹਾਂਜੀ ਹਾਂਜੀ ਹਾਂਜੀ
ਹੂੰ। ਅੱਛਾ, ਇੱਕ ਚੀਜ਼ ਹੋਰ ਬਹੁਤ ਇੰਪੋਰਟੈਂਟ ਹੁੰਦੀ ਹੈ ਘਰ ਦੀਆਂ ਜਿਹੜੀਆਂ ਔਰਤਾਂ ਹੁੰਦੀਆਂ ਹੈ ਨਾ, ਕਿ ਜੇ ਉਹ ਸਹੀ ਹੋਣ ਤਾਂ ਮਤਲਬ ਉਹਨਾਂ ਦੇ ਹੱਥ 'ਚ ਹੁੰਦਾ ਵੀ ਪਰਿਵਾਰ ਨੂੰ ਜੋੜ ਕੇ ਰੱਖਣਾ ਜਾਂ ਤੋੜ ਕੇ ਰੱਖਣਾ, ਹੈ ਨਾ।
ਹਾਂਜੀ।
ਜਦੋਂ ਤੁਹਾਡੇ ਮਤਲਬ ਤੁਹਾਡੇ ਭਾਬੀ ਜੀ ਆਏ ਹੈ ਨਾ, ਵੱਡੇ ਭਰਾਵਾਂ ਦੇ ਵਿਆਹ ਹੋਏ ਜਾਂ ਤੁਹਾਡੇ ਵਿਆਹ ਹੋਏ, ਉਦੋਂ ਕਦੀ ਕਿਸੇ ਨੇ ਗੱਲ ਨਹੀਂ ਕੀਤੀ ਕਿ ਵੱਖ ਹੋਣ ਦੀ? ਕਿਉਂਕਿ ਜ਼ਿਆਦਾਤਰ ਔਰਤਾਂ ਹੀ ਕਰਦੀਆਂ ਨੇ।
ਨਹੀਂ ਨਹੀਂ, ਸਾਡੇ ਜਿਹੜਾ ਫਾਦਰ ਸਾਹਿਬ ਸੀ ਨਾ, ਉਹਨਾਂ ਨੇ ਪਹਿਲੇ ਦਿਨ ਤੋਂ ਜਦੋਂ ਸਾਡੇ ਵਿਆਹ ਹੋਏ ਅਤੇ ਵਿਆਹ ਹੋਣ ਸਾਰ ਜਿਵੇਂ ਮੇਰਾ ਅਤੇ ਮੇਰੇ ਭਰਾ ਦਾ ਇਕੱਠਾ ਵਿਆਹ ਹੋਇਆ ਸੀਗਾ, ਉਹਨਾਂ ਨੂੰ ਕਹਿ ਤਾ ਵੀ ਧੀਏ ਆਹ ਹੀ ਕਾਰੋਬਾਰ ਹੈ, ਆਹ ਹੀ ਘਰ ਹੈ, ਇੱਥੇ ਤੁਸੀਂ ਰਹਿਣਾ ਅਤੇ ਰਲ ਮਿਲ ਕੇ ਰਹਿਣਾ।
ਹੂੰ। ਹੂੰ।
ਉਹ ਪਹਿਲੇ ਦਿਨ ਤੋਂ ਸਾਰਾ ਪਰਿਵਾਰ ਇਕੱਠਾ ਰਹਿੰਦਾ ਸੀਗਾ ਅਤੇ ਜਿਵੇਂ ਆਪਾਂ ਰੱਖੀਏ ਉਵੇਂ ਅਗਲਾ ਹਿਲ ਹਿਲ ਜਾਂਦਾ। ਉਹ 2-4 ਮਹੀਨੇ ਹੁੰਦੇ, 2-4 ਮਹੀਨੇ ਜੇ ਘੁਲ ਮਿਲ ਗਏ ਸਾਰਾ ਪਰਿਵਾਰ ਉਵੇਂ।
ਹੂੰ।
ਹੁਣ ਜਿਵੇਂ ਖੇਤੀ ਦਾ ਕੰਮ ਕਰਦੇ ਹਾਂ ਅਤੇ ਸਾਰਾ ਪਰਿਵਾਰ ਨਾਲ ਲੱਗਦਾ ਖੇਤੀ ਦਾ ਕੰਮ ਕਰਨ ਨੂੰ, ਸਾਡੇ ਬੱਚੇ ਵੀ ਨਾਲ ਲੱਗਦੇ ਨੇ।
ਹਾਂਜੀ। ਲੇਡੀਜ਼ ਵੀ?
ਹਾਂਜੀ, ਜਿਵੇਂ ਸਬਜ਼ੀ ਤੁੜਵਾਉਣ ਦਾ ਕੰਮ ਹੁੰਦਾ, ਸਾਡਾ ਹੀ ਲੇਬਰ ਉਦੋਂ ਲਾਉਂਦੇ ਹਾਂ ਜਦੋਂ ਵੀ ਆਲੂ ਪੱਟਣੇ ਨੇ ਜਾਂ ਕੋਈ ਗਡਾਈ ਕਰਾਉਣੀ ਹੈ ਨਾ, ਜਿਵੇਂ ਸਬਜ਼ੀ ਤੋੜ ਤੜਾਈ ਕਰਨੀ ਹੈ, ਉਹਦੇ ਵਿੱਚ ਵੀ ਅਸੀਂ ਆਪ ਸਾਰੇ ਪਰਿਵਾਰ ਆਪ ਨਾਲ ਲੱਗ ਜਾਈਦਾ।
ਅੱਛਾ, ਨਾਲ ਕਰਵਾਉਂਦੇ। ਹੂੰ। ਹੂੰ। ਪਰਿਵਾਰ।
ਅਤੇ ਜਿਵੇਂ ਮੰਨ ਕੇ ਚੱਲੋ ਵੀ ਜਿਹੜੇ ਡੰਗਰਾਂ ਦਾ ਕੰਮ ਹੈ ਅਤੇ ਜਾਂ ਜਿਵੇਂ ਮੰਨ ਕੇ ਚੱਲੋ ਘਰ ਦਾ ਕੰਮ ਹੈ, ਉਹ ਸਾਰੀ ਫੈਮਿਲੀ ਨੇ ਰਲ ਕੇ ਕਰਨਾ, ਸਾਰੇ ਪਰਿਵਾਰ ਨੇ।
ਹੂੰ। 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 ਤੇ ਉਹਨਾਂ ਨੇ ਵੀ ਕਦੀ ਗੱਲ ਨਹੀਂ ਕੀਤੀ ਵੱਖ ਹੋਣ ਦੀ?
ਨਾ ਕਿਸੇ ਨੇ ਕੋਈ ਵੀ ਗੱਲ ਨਹੀਂ ਕੀਤੀ। ਜਦੋਂ ਜਿੰਨਾ ਮਨ ਵੱਡਾ ਪਰਿਵਾਰ ਹੈ ਨਾ, ਉਨਾ ਹੀ ਕੰਮ ਥੋੜ੍ਹਾ ਰਹਿ ਜਾਂਦਾ।
ਹੂੰ। ਹੂੰ।
ਜਦੋਂ ਹੁਣ ਜ਼ਿਆਦਾ ਜਣੇ ਕੰਮ ਨੂੰ ਕਰਨਗੇ, ਉਹ ਕੰਮ ਓਨਾ ਹੀ ਥੋੜ੍ਹਾ, ਉਨੀ ਛੇਤੀ ਨਿਬੜ ਜਾਂਦਾ। ਜਦੋਂ ਕੰਮ ਜਦੋਂ ਛੇਤੀ ਨਿਬੜ ਗਿਆ ਤਾਂ ਕਿਸੇ ਨੇ ਕੀ ਕਹਿਣਾ।
ਹੂੰ।
ਜਦੋਂ ਕੰਮ ਜ਼ਿਆਦਾ ਹੋਊਗਾ ਫਿਰ ਅਗਲਾ ਕਹੂਗਾ ਯਾਰ ਮੈਨੂੰ ਤਾਂ ਇਕੱਲੇ ਨੂੰ ਇੰਨਾ ਕੰਮ ਦਿੱਤਾ, ਮੈਂ ਕਿਵੇਂ ਨਿਬੇੜਾਂ।
ਹੂੰ।
ਉਦੋਂ ਵੀ ਜਿਹੜਾ ਕਹਿ ਜਾਂਦਾ ਅਗਲਾ ਵੀ ਕੰਮ ਜ਼ਿਆਦਾ ਮੇਰੇ ਕੋਲੇ।
ਹੂੰ। ਇਹ ਜਿਹੜੀ ਸਾਂਝ ਹੈ, ਇਹ ਤੁਹਾਡੇ ਪਿਤਾ ਜੀ ਦੀ ਸਿਖਾਈ ਹੋਈ ਹੈ?
ਹਾਂਜੀ,
ਜਿੱਦਾਂ ਤੁਸੀਂ ਪਹਿਲਾਂ ਦੱਸਿਆ ਕਿ ਉਹਨਾਂ ਨੇ ਹੀ ਪਹਿਲਾਂ ਸਾਰਿਆਂ ਨੂੰ ਸਮਝਾ ਦਿੱਤਾ, ਤੁਹਾਡੀ ਜਿਹੜੀਆਂ ਘਰ ਦੀਆਂ ਲੇਡੀਜ਼ ਆ ਉਹਨਾਂ ਨੂੰ ਵੀ ਸਮਝਾਇਆ ਜਾਂ ਤੁਹਾਨੂੰ ਵੀ?
ਪੁਰਾਣੇ ਜਿਹੜੇ ਬਜ਼ੁਰਗ ਸੀ ਨਾ ਸਾਡੇ, ਜਿਵੇਂ ਦਾਦਾ ਜੀ, ਉਹ ਪੰਜ ਭਰਾ ਸਨ, ਉਹ ਸਾਰਾ ਪਰਿਵਾਰ ਇਕੱਠਾ ਰਹਿੰਦਾ ਸੀ ਪੰਜ ਭਰਾਵਾਂ ਦਾ ਇੱਕੋ ਘਰ ਦੇ ਵਿੱਚ।
ਅੱਛਾ ਜੀ। ਇੱਕੋ ਘਰ 'ਚ?
ਉਹ ਕਹਿੰਦਾ ਵੀ ਇੱਕ ਵਿਹੜਾ ਹੁੰਦਾ ਸੀਗਾ, ਜਦੋਂ ਮੰਨ ਕੇ ਚਲੋ ਕਿਸੇ ਦੀ ਮੱਝ ਸੂਣੀ, ਪਿੰਡਾਂ ਦੇ ਵਿੱਚ ਜਦੋਂ ਮੱਝਾਂ ਸੂਣੀ, ਉਹ ਬੋਹਲੀ ਹੁੰਦੀ ਹੈ ਨਾ, ਸਾਰੇ ਬੱਚਿਆਂ ਨੇ ਐਂ ਘੇਰਾ ਬਣਾ ਕੇ ਬਹਿ ਜਾਣਾ।
ਹੂੰ।
ਇੱਕ ਦੀ ਮੱਝ ਸੂੰਦੀ ਹੁੰਦੀ ਸੀ, ਸਾਰੇ ਬੱਚਿਆਂ ਨੇ ਬੌਹਲੀ ਪੀਣੀ।
ਹੂੰ।
ਜਿਵੇਂ ਸਾਈਡਾਂ ਦੇ ਘਰ ਕਮਰੇ ਸਨ ਅਤੇ ਵਿਚਾਲੇ ਜਿਹੜਾ ਵਿਹੜਾ ਉਹ ਖੁੱਲ੍ਹਾ ਸੀਗਾ ਅਤੇ ਉਹ ਸਾਰੇ ਬੱਚਿਆਂ ਨੇ ਉਦੋਂ ਤੋਂ ਉਹਨਾਂ ਨੂੰ ਵੀ ਇਹੀ ਸਿੱਖਿਆ ਸੀ ਵੀ ਆਪਾਂ ਸਾਰੇ ਪਰਿਵਾਰ ਇਕੱਠੇ ਰਹਿਣਾ।
ਹੂੰ। ਹੂੰ।
ਜਿਵੇਂ ਸਾਡੇ ਫਾਦਰ ਸਾਹਿਬ ਨੇ ਇਹੀ ਸਿਖਾਇਆ ਵੀ ਸਾਰਿਆਂ ਨੇ ਤੁਸੀਂ ਇਕੱਠੇ ਹੀ ਰਹਿਣਾ ਆਪਾਂ, ਅਤੇ ਹੁਣ ਤੱਕ ਇਕੱਠੇ ਹੀ ਚੱਲਦੇ ਪਏ ਕੰਮ।
ਹੂੰ।
ਕਿਸੇ ਨੂੰ ਇਹ ਨਹੀਂ ਹੈਗਾ ਵੀ ਤੂੰ ਮੰਨ ਕੇ ਚੱਲ ਅੱਡ ਹੋਣਾ, ਉਹਦਾ ਮਨ 'ਚ ਖਿਆਲ ਹੀ ਨਹੀਂ ਹੈਗਾ।
ਕਿਸੇ ਦੇ ਵੀ?
ਹਾਂ, ਕਿਸੇ ਦੇ ਵੀ।
ਹੂੰ। ਕਹਿੰਦੇ ਹੁੰਦੇ ਕਿ ਮਤਲਬ ਕਾਰੋਬਾਰ ਉਹੀ ਤਰੱਕੀ 'ਚ ਜਾਂਦਾ ਹੁੰਦਾ ਜਿੱਥੇ ਜਿੱਥੇ ਏਕਾ ਹੋਵੇ, ਹੈ ਨਾ।
ਹਾਂਜੀ
ਤੁਸੀਂ ਇਹ ਚੀਜ਼ ਜਿਉਂ ਰਹੇ ਹੋ, ਹੈ ਨਾ, ਆਪਣੇ ਘਰ ਦੇ ਵਿੱਚ, ਤੁਸੀਂ ਇਹ ਮੰਨਦੇ ਹੋ ਗੱਲ?
ਹਾਂਜੀ। ਮੈਂ ਤਾਂ ਵੇਖੋ, ਜਦੋਂ ਸਾਡਾ ਤਾਂ ਇਹ ਪਰਿਵਾਰ ਸਾਡਾ ਇਕੱਠਾ ਹੈ, ਸਾਨੂੰ ਤਾਂ ਇਹ ਫੀਲ ਹੀ ਨਹੀਂ ਹੁੰਦਾ ਵੀ ਜਿਵੇਂ ਮੰਨ ਕੇ ਚੱਲ ਕੋਈ ਕੰਮ ਅੱਡ ਕੋਈ ਕਰਨਾ।
ਹੂੰ। ਹੂੰ।
ਜਦੋਂ ਕਿਸੇ ਨੂੰ ਜੇ ਮੰਨ ਕੇ ਚੱਲ ਮੈਂ ਕਿਸੇ ਨੂੰ ਕੰਮ ਕਹਿ ਤਾ ਅਤੇ ਉਹਨੇ ਨਹੀਂ ਜਵਾਬ ਦੇਣਾ, ਜੇ ਮੈਨੂੰ ਕਿਸੇ ਨੇ ਕੰਮ ਕਹਿ ਤਾ ਮੈਂ ਨਹੀਂ ਜਵਾਬ ਦੇਣਾ, ਤਾਂ ਉੱਥੇ ਆਪੇ ਬਰਕਤ ਪੈਂਦੀ ਹੈ।
ਹੂੰ। ਅੱਛਾ।
ਜਦੋਂ ਜੇ ਕਿਸੇ ਨੂੰ ਜੇ ਆਪਾਂ ਜਵਾਬ ਦੇਵਾਂਗੇ ਨਾ, ਉੱਥੇ ਉਹਨਾਂ ਯਾਰ ਇਹਨੇ ਮੇਰਾ ਕੰਮ ਨਹੀਂ ਕੀਤਾ ਕਿ ਮੈਂ ਅੱਡ ਹੁੰਦਾ, ਮੈਂ ਕੋਈ ਬੰਦਾ ਰੱਖਿਆ ਹੁੰਦਾ ਤੇ ਮੇਰਾ ਕੰਮ ਅੱਜ ਹੋ ਜਾਣਾ ਸੀਗਾ।
ਹੂੰ। ਹੂੰ ਹੂੰ
ਜਦੋਂ ਕੰਮ ਉਹਦਾ ਹੋ ਜਾਂਦਾ ਹੈ, ਪੈਸੇ ਟਕੇ ਕੋਈ ਦਿੱਕਤ ਨਹੀਂ ਹੈਗੀ, ਹੈ ਨਾ, ਅਤੇ ਪਰਿਵਾਰਕ ਨਹੀਂ ਕੰਮ ਦੀ ਕੋਈ ਦਿੱਕਤ ਨਹੀਂ ਹੈਗੀ। ਹੁਣ ਮੈਂ ਮੰਨ ਕੇ ਚੰਡੀਗੜ੍ਹ ਆਇਆ, ਮੇਰਾ ਪਿੱਛੋਂ ਮੈਨੂੰ ਪਤਾ ਵੀ ਕੰਮ ਚੱਲ ਰਿਹਾ। ਜੇ ਮੈਂ ਅੱਡ ਹੁੰਦਾ ਤਾਂ ਮੇਰਾ ਪਿੱਛੋਂ ਕੰਮ ਕਿਹਨੇ ਸੰਭਾਲਣਾ ਸੀਗਾ?
ਹੂੰ ਬਿਲਕੁਲ।
ਠੀਕ ਹੈ, ਇਹ ਵੀ ਬੜਾ ਫਰਕ ਹੁੰਦਾ ਵੀ ਜਿਹੜਾ ਅੱਜ ਕੱਲ੍ਹ ਫੈਮਲੀਆਂ ਅੱਡ ਵੱਡ ਤਾਂ ਹੁੰਦੀਆਂ ਨੇ ਵੀ ਕੱਲ੍ਹ ਨੂੰ ਸਾਨੂੰ ਰੋਕਣ ਟੋਕਣ ਵਾਲਾ ਕੋਈ ਨਾ ਹੋਵੇ।
ਹੂੰ
ਮੰਨ ਕੇ ਚੱਲ ਰੋਕੂ ਟੋਕੂ ਅਤੇ ਗਲਤ ਕੰਮ ਵਾਸਤੇ ਉਹ ਰੋਕੂਗਾ ਜਿਹਨੂੰ ਆਪਣੇ ਉਹਦੀ ਖਿੱਚ ਪੀੜ ਹੋਊਗੀ। ਜਿਹੜਾ ਸੜਕ ਤੋਂ ਲੰਘਦਾ ਆ, ਉਹਦੇ ਕਦੇ ਤੁਸੀਂ ਗਲਤ ਕੰਮ ਕਰੋ, ਸਹੀ ਕੰਮ ਕਰੋ, ਉਹਨੂੰ ਕਿਉਂ ਰੋਕਣਾ ਟੋਕਣਾ ਤੁਹਾਨੂੰ?
ਹੂੰ ਬਿਲਕੁਲ।
ਇਸ ਪ੍ਰਕਾਰ ਚੱਕਰ 'ਤੇ ਸਾਡਾ ਪਰਿਵਾਰ ਸਾਰਾ ਇਕੱਠਾ ਰਹਿੰਦਾ ਅਤੇ ਅਸੀਂ ਇੱਕ ਹੀ ਮੰਨ ਕੇ ਚਲੋ ਜਿਹੜੇ ਘਰ ਦੇ ਵਿੱਚ ਰਹਿੰਦੇ ਹਾਂ ਅਤੇ ਸਾਰਾ ਪਰਿਵਾਰ ਇਕੱਠਾ ਕੰਮ ਕਰਦਾ ਸਾਡਾ।
ਹੂੰ ਹੂੰ ਹੂੰ। ਤੁਸੀਂ ਦੱਸਦੇ ਹੋ ਤੁਹਾਡਾ ਵਿਹੜਾ ਵੀ ਇੱਕ ਹੈ।
ਹਾਂਜੀ, ਜਿਹੜੇ ਬਾਹਰ ਜਿੱਥੇ ਕੁਰਸੀਆਂ ਖਾਸੀਆਂ ਡਾਹ ਕੇ ਬੈਠੀ ਦੀਆਂ ਨੇ, ਉਹ ਵਿਹੜਾ ਪੱਕਾ, ਸੜਕ ਲੱਗੀਆਂ ਇੱਟਾਂ ਲੱਗੀਆਂ ਹੋਈਆਂ ਨੇ, ਉੱਥੇ ਬਹਿ ਕੇ ਚਾਹ ਪਾਣੀ ਪੀਣਾ, ਸਾਰੇ ਇਕੱਠੇ ਹੀ ਬਹਿ ਕੇ ਚਾਹ ਪਾਣੀ ਪੀਂਦੇ ਹਾਂ।
ਹੂੰ ਹੂੰ। ਕੋਈ ਕੰਧ ਕੁੰਧ ਵੀ ਨਹੀਂ ਹੈ ਘਰਾਂ ਦੇ ਵਿੱਚ?
ਨਹੀਂ ਨਹੀਂ ਨਹੀਂ, ਬਾਹਰ ਜਿਹੜਾ ਬਾਹਰ ਵਿਹੜਾ ਉਹ 'ਚ ਕੋਈ ਕੰਧ ਕੁੰਧ ਨਹੀਂ, ਉਹ ਖੁੱਲ੍ਹਾ ਥਾਂ ਹੈ ਬਿਲਕੁਲ।
ਹਾਂ। ਹੂੰ, ਘਰ ਅੱਡ ਅੱਡ ਬਣਾਏ ਹੋਏ?
ਹਾਂ, ਘਰ ਅੱਡ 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 ਬਣੇ ਹੋਏ ਨੇ, ਇਹ ਜਿਹੜਾ ਬਾਹਰ ਵਿਹੜਾ ਉਹ ਖੁੱਲ੍ਹਾ ਹੈ।
ਹਾਂ। ਉਹ ਘਰ ਕਿਵੇਂ ਆ, ਕਾਹਤੋਂ ਕਿਉਂ ਅੱਡ ਬਣਾਏ ਤੁਸੀਂ?
ਘਰ ਐਂ ਅੱਡ ਬਣਾਏ ਵੀ ਜਦੋਂ ਪਹਿਲਾਂ ਬਣਾਇਆ ਹੋਇਆ ਸੀ ਬਜ਼ੁਰਗਾਂ ਨੇ, ਉਹ 'ਚ ਦੋ ਕਮਰੇ ਸੀਗੇ ਅਤੇ ਇੱਕ ਰਸੋਈ ਸੀ, ਲੈਟਰਿਨ ਬਾਥਰੂਮ ਸੀ।
ਹੂੰ ਹੂੰ।
ਜਿਵੇਂ ਸਾਡੇ ਵਿਆਹ ਹੋਏ, ਸਾਡਾ ਪਰਿਵਾਰ ਵੱਡਾ ਹੋਇਆ, ਫਿਰ ਉਹ 'ਚ ਘਰ 'ਚ ਸਰਦਾ ਨਹੀਂ ਸੀ ਹੈਗਾ, ਫਿਰ ਅਸੀਂ ਇੱਕ ਘਰ ਹੋਰ ਪਾ ਲਿਆ।
ਅੱਛਾ। ਹੂੰ।
ਫਿਰ ਉਹ ਜਦੋਂ ਦੂਜੇ ਦਾ ਵਿਆਹ ਹੋ ਗਿਆ, ਫਿਰ ਇੱਕ ਘਰ ਅਸੀਂ ਹੋਰ ਪਾ ਲਿਆ।
ਅੱਛਾ, ਉੱਦਾਂ ਹੀ ਘਰ ਜਿਵੇਂ ਪੈ ਗਏ ਪੈ ਗਏ।
ਹਾਂਜੀ, ਜਿਵੇਂ ਘਰ ਉਦੋਂ ਪਈ ਗਏ ਨਾਲ ਦੀ ਨਾਲ ਵੀ ਜਿਵੇਂ ਪਰਿਵਾਰ ਵੱਡਾ ਹੋਈ ਗਿਆ ਅਤੇ ਵੱਡੇ ਪਰਿਵਾਰ ਕਰਕੇ ਫਿਰ ਕਮਰੇ ਜ਼ਿਆਦਾ ਚਾਹੀਦੇ ਨੇ, ਘਰ ਵੱਡਾ ਚਾਹੀਦਾ ਸੀਗਾ।
ਹੂੰ
ਫਿਰ ਉਦੋਂ ਫਾਦਰ ਸਾਹਿਬ ਨੇ ਕਿਹਾ ਵੀ ਇੱਕ ਘਰ ਪਾ ਕੇ ਦੇ ਦਿੱਤਾ ਤਿੰਨਾਂ ਨੂੰ।
ਹੂੰ ਹੂੰ। ਤੁਸੀਂ ਕਹਿੰਦੇ ਤੁਹਾਡਾ ਰਾਸ਼ਨ ਵੀ ਇਕੱਠਾ ਹੀ ਆਉਂਦਾ ਆ ਤਿੰਨਾਂ ਘਰਾਂ ਦਾ?
ਹਾਂ, ਉਹ ਜਿਵੇਂ ਜਿਵੇਂ ਮੰਨ ਕੇ ਚੱਲੋ ਸਾਡਾ ਵੱਡਾ ਭਰਾ ਹੈ, ਉਹ ਸਾਨੂੰ ਰਾਸ਼ਨ ਲਿਆ ਕੇ ਦੇ ਦਿੰਦਾ ਅਤੇ ਉਹ ਉਹਨਾਂ ਨੂੰ ਵੰਡ ਕੇ ਦੇ ਦਿੰਦਾ, ਉਹ ਆਪੇ ਵੰਡ ਲੈਂਦੀਆਂ ਨੇ ਅਤੇ ਵੰਡ ਕੇ ਰਾਸ਼ਨ ਆਪਣਾ ਜਿਵੇਂ ਜਿੰਨਾ ਚਿਰ ਚੱਲਦਾ ਹੁੰਦਾ ਹੈ ਨਾ, ਵੀ 3 ਮਹੀਨੇ ਚੱਲਦਾ, ਕੋਈ 2 ਮਹੀਨੇ ਚੱਲਦਾ, ਉਵੇਂ ਚੱਲੀ ਜਾਂਦਾ ਜੀ।
ਹੂੰ ਹੂੰ ਹੂੰ।
ਜਦੋਂ ਕੱਪੜਾ ਲੀੜਾ ਲਿਆਉਣਾ ਹੁੰਦਾ ਉਹਨੂੰ 6 ਮਹੀਨਿਆਂ ਮਗਰੋਂ ਜਾਂ ਸਾਲ ਮਗਰੋਂ, ਜਾਂ ਮੰਨ ਕੇ ਚੱਲੋ ਵਿਆਹ ਢੰਗ ਆ ਗਿਆ, ਉਦੋਂ ਪੈਸੇ ਮਿਲੀ ਜਾਂਦੇ ਨੇ ਸਾਰਿਆਂ ਨੂੰ।
ਅੱਛਾ, ਉਹਨਾਂ ਦੇ ਆਪਸ 'ਚ ਲੜਾਈ ਹੁੰਦੀ ਆ ਕਦੇ?
ਨਾ ਨਹੀਂ, ਕੋਈ ਕਿਸੇ ਦੀ ਲੜਾਈ ਨਹੀਂ ਹੁੰਦੀ ਅੱਜ ਤੱਕ, ਨਾ ਕਿਸੇ ਦੀ ਲੜਾਈ ਹੋਈ ਹੈ, ਨਾ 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 ਕਿਸੇ ਨੇ ਕੁਛ ਕਿਹਾ।
ਅੱਛਾ। ਲੇਡੀਜ਼ ਦੀ ਵੀ?
ਮੈਂ ਤੁਹਾਨੂੰ ਦੱਸਿਆ ਵੀ ਜਦੋਂ ਜਿਹੜਾ ਕੰਮ ਹੁੰਦਾ ਉਹ ਟਾਈਮ ਨਾਲ ਨਿਬੜ ਜਾਂਦਾ। ਮੰਨ ਕੇ ਚਲੋ ਸਵੇਰੇ ਉੱਠ ਗਏ 4 ਵਜੇ, 4:30 ਵਜੇ ਉੱਠ ਪਏ, 7-8 ਵਜੇ ਨੂੰ ਸਾਰਾ ਕੰਮ ਨਿਬੜ ਗਿਆ, ਸਭ ਨੇ ਆਪਣਾ ਪ੍ਰਸ਼ਾਦਾ ਪਾਣੀ ਖਾਧਾ, ਨਹਾਤੇ ਧੋਤੇ, ਗਰਮੀਆਂ ਦੇ ਵਿੱਚ ਸਾਰੇ ਅੰਦਰਾਂ AC ਲਾ ਕੇ ਬਹਿ ਗਏ।
ਹੂੰ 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 ਹੂੰ
ਜਦ ਲੜਾਈ ਤਾਂ ਹੋਵੇ ਜਿਵੇਂ ਕਿਸੇ ਨੂੰ ਗਰਮੀ 'ਚ ਕੰਮ ਕਰਨਾ ਪਏ, ਕੰਮ ਜ਼ਿਆਦਾ ਹੋਵੇ।
ਹੂੰ
ਜਦੋਂ ਕੰਮ ਥੋੜ੍ਹਾ ਹੁੰਦਾ, ਜੇ ਆਪਣੇ ਜਣੇ ਜ਼ਿਆਦੇ ਆ, ਅਸੀਂ ਜੀਅ ਜ਼ਿਆਦੇ ਆ, ਉਹ ਕੰਮ ਛੇਤੀ ਨਿਬੜ ਜਾਂਦਾ ਜੀ।
ਹੂੰ ਹੂੰ। ਕਦੇ ਲੜਦੇ ਨਹੀਂ ਉਹ?
ਨਾ ਜੀ।
ਹੂੰ। ਇਹੀ ਰੀਜ਼ਨ ਹੈ ਜਿਹਦੇ ਕਰਕੇ ਤੁਸੀਂ ਅੱਗੇ ਵੱਧ ਗਏ।
ਹਾਂਜੀ, ਪਰਿਵਾਰ ਤਾਂ ਹੀ ਇਕੱਠਾ ਰਹਿੰਦਾ ਜਦੋਂ ਲੜਾਈ ਨਾ ਹੋਵੇ।
ਹਾਂ।
ਜਦੋਂ ਲੜਾਈ ਹੋਊ ਫਿਰ ਅਗਲਾ ਕਹਿੰਦਾ ਵੀ ਆਪਾਂ ਕਲੇਸ਼ ਤੋਂ ਪਰਾਂ ਹੋਈਏ, ਵੀ ਆਪਾਂ ਅੱਡੋ ਅੱਡ।
ਹੂੰ। ਫਿਰ ਲੜਾਈਆਂ 'ਚ ਹੀ ਉਲਝਿਆ ਰਹਿੰਦਾ।
ਹਾਂ,
ਹੂੰ। ਅੱਛਾ, ਤੁਸੀਂ ਮੈਨੂੰ ਇਹ ਦੱਸੋ ਵੀ ਇਹ ਕਾਰੋਬਾਰ ਤੁਹਾਡਾ ਸ਼ੁਰੂ ਕਿੱਥੋਂ ਹੁੰਦਾ ਆ, ਜਿਹੜਾ ਤੁਸੀਂ ਅੱਜ ਇੱਥੇ ਤੱਕ ਲੈ ਕੇ ਆਏ ਹੋ? ਸਟਾਰਟਿੰਗ ਤੋਂ ਦੱਸੋ।
ਜਿਹੜੇ ਸਾਡੇ ਫਾਦਰ ਸਾਹਿਬ ਜਿਹੜੇ ਕਰਦੇ ਸੀਗੇ, ਇਹੀ ਮੰਨ ਕੇ ਚਲੋ ਮੈਂ ਜਦੋਂ ਮੇਰੀ ਸੰਭਾਲ ਹੋਈ ਹੈ ਇੱਥੇ ਆ ਕੇ, ਜਦੋਂ ਅਸੀਂ ਪੰਜਾਬ 'ਚ ਆਏ।
ਹਾਂਜੀ।
ਪਹਿਲਾਂ ਅਸੀਂ ਕਰਨਾਲ ਰਹਿੰਦੇ ਸੀ।
ਹੂੰ
ਕਰਨਾਲ ਤੋਂ ਜ਼ਮੀਨ ਵੇਚ ਕੇ ਅਸੀਂ 2000 ਪੂਰੇ 2000 'ਚ, 2001 'ਚ ਪੰਜਾਬ 'ਚ ਆਏ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ ਦੇ ਵਿੱਚ।
ਹੂੰ
ਉਹ ਫਿਰ ਜਿਹੜੇ ਸਾਡੇ ਫਾਦਰ ਸਾਹਿਬ ਵੀ ਉਹ ਰਵਾਇਤੀ ਖੇਤੀਆਂ ਕਰਦੇ। ਅਸੀਂ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਸਾਡਾ ਡਸਕਾ, ਅਸੀਂ ਉੱਥੇ ਪੜ੍ਹਨ ਜਾਂਦੇ ਸੀ ਚਾਰੇ ਭੈਣ ਭਾਈ।
ਹੂੰ
ਇੱਕ ਸਾਡੀ ਭੈਣ ਸੀਗੀ, ਤਿੰਨ ਅਸੀਂ ਭਰਾ ਸੀਗੇ।
ਹੂੰ
ਅਸੀਂ ਚਾਰੇ ਭੈਣ ਭਰਾ ਉੱਥੇ ਪੜ੍ਹਨ ਜਾਂਦੇ ਸੀਗੇ। ਉਹ ਰਵਾਇਤੀ ਖੇਤੀ ਕਰਦੀਆਂ ਸੀਗੀਆਂ।
ਹੂੰ
ਜਿਵੇਂ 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 ਸਮਾਂ ਲੰਘਦਾ ਗਿਆ, ਅਸੀਂ ਵੱਡੇ ਹੁੰਦੇ ਗਏ, ਠੀਕ ਹੈ। ਅਤੇ ਜਿਹੜਾ ਮੇਰਾ ਵੱਡਾ ਭਰਾ ਹੈ, ਉਹਦਾ 2013 ਦੇ ਵਿੱਚ ਵਿਆਹ ਹੋਇਆ, ਨਾਲ ਹੀ ਮੇਰਾ, ਇਕੱਠਿਆਂ ਦਾ ਦੋਨਾਂ ਦਾ ਸਾਡਾ ਵਿਆਹ ਹੋਇਆ।
ਹੂੰ
ਜਿਵੇਂ ਜਿਵੇਂ ਪਰਿਵਾਰ ਵਧੀ ਗਿਆ, ਫਿਰ ਅੱਗੇ 2016 ਦੇ ਵਿੱਚ ਮੇਰੇ ਆਪਣਾ ਛੋਟੇ ਭਰਾ ਦਾ ਵਿਆਹ ਹੋਇਆ, 2018 'ਚ, 2017 ਦੇ ਵਿੱਚ ਮੇਰੀ ਭੈਣ ਦਾ ਵਿਆਹ ਹੋ ਗਿਆ।
ਹੂੰ ਹੂੰ
ਅਤੇ ਉਹ ਰਵਾਇਤੀ ਖੇਤੀ ਕਰਦੇ ਹਨ, ਖੇਤੀ ਕਰਦੇ ਹਨ ਕਿ ਹੋਰ ਤਾਂ ਬਿਜ਼ਨਸ ਕੋਈ ਹੈ ਨਹੀਂ ਸੀਗਾ।
ਹੂੰ। ਠੀਕ ਹੈ।
ਅਤੇ ਮੈਂ 2010 ਦੇ ਵਿੱਚ ਚੰਡੀਗੜ੍ਹ ਆ ਗਿਆ ਸੀਗਾ। ਮੈਂ ਇੱਥੇ ਜੋਬ ਕਰਨ ਲੱਗ ਗਿਆ ਸੀਗਾ।
ਅੱਛਾ। ਹੂੰ।
ਹਾਈ ਕੋਰਟ ਦੀ ਗੱਡੀ ਚਲਾਈ ਮੈਂ, ਅਤੇ ਉਹ ਤੋਂ ਬਾਅਦ ਲਾਂਟੇ ਮੋਲ 'ਚ ਕੰਮ ਕੀਤਾ।
ਅੱਛਾ।
ਫਿਰ ਮੈਂ ਦਿੱਲੀ ਟੈਕਸੀ ਚਲਾਈ।
ਹੂੰ
ਮੇਰਾ ਭਰਾ ਵੀ ਸੀ ਛੋਟਾ ਸੀ, ਉੱਥੇ ਵੀ ਟੈਕਸੀ ਚਲਾਉਂਦੇ ਰਿਹਾ।
ਹੂੰ ਹੂੰ
ਹੁਣ ਉੱਥੇ ਏਜੰਟ ਟੱਕਰਿਆ ਸੀਗਾ, ਉਹ ਕਹਿੰਦਾ ਸਾਨੂੰ ਬਾਹਰ ਭੇਜ ਦਿੰਦਾ ਜੀ ਮੈਂ, ਅਤੇ ਉੱਥੇ ਉਹ ਬਾਹਰ ਦੇ ਝਾਂਸੇ ਦਿੱਤਾ ਸਾਨੂੰ।
ਹੂੰ
ਅਸੀਂ 4-5 ਸਾਲ ਉਹਨੇ ਸਾਡੇ ਖਰਾਬ ਕਰਤੇ ਏਜੰਟ ਨੇ।
ਹੂੰ। ਅੱਛਾ।
ਉਸ ਤੋਂ ਬਾਅਦ ਅਸੀਂ ਰਵਾਇਤੀ ਖੇਤੀ ਛੱਡ ਕੇ ਪਿਛਲੇ ਤੋਂ ਪਿਛਲੇ ਸਾਲ ਅਸੀਂ ਇਹ ਸਬਜ਼ੀਆਂ ਵਾਲੇ ਕੰਨੀ ਖੇਤੀ ਕੰਨੀ ਆਏ ਹਾਂ ਅਸੀਂ।
ਅੱਛਾ।
ਹਾਂਜੀ, ਹੁਣ ਅਸੀਂ ਸਬਜ਼ੀਆਂ ਲਾਉਣ ਲੱਗੇ ਹਾਂ।
ਹੂੰ।
ਸਬਜ਼ੀਆਂ ਆਪਣੀਆਂ ਲਾ ਕੇ ਅਤੇ ਅਸੀਂ ਆਪ ਹੀ ਉਹਦੀ ਸਾਂਭ ਸੰਭਾਲ ਕਰਕੇ ਆਪ ਹੀ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਉਹਨੂੰ ਸੇਲ ਕਰਦੇ ਹਾਂ ਜੀ, ਅਤੇ ਵਧੀਆ ਇਨਕਮ ਕਮਾਉਂਦੇ ਹਾਂ ਉਹਦੇ ਤੋਂ।
ਅੱਛਾ। ਹੂੰ। ਕਿੰਨੇ ਜ਼ਮੀਨ ਆਪਣੇ ਕੋਲ?
ਆਪਣੇ ਕੋਲ 10 ਕਿੱਲੇ ਜ਼ਮੀਨ ਹੈ ਜੀ, ਤਿੰਨ ਭਰਾ।
ਜੱਦੀ ਇੰਨੀ ਸੀ ਤੁਹਾਡੇ ਕੋਲ ਕਿ ਤੁਸੀਂ ਬਣਾਈ ਵੀ ਆ?
ਨਹੀਂ, ਇਹ ਸਾਡੇ ਫਾਦਰ ਸਾਹਿਬ ਨੇ ਇੱਥੇ ਆ ਕੇ ਲਈ ਹੈ ਜੀ। ਪਹਿਲਾਂ ਤਾਂ ਉਹਨੂੰ ਬਜ਼ੁਰਗਾਂ ਨੂੰ ਪਤਾ ਵੀ ਕਿੰਨੀ ਸੀ ਕਿੰਨੀ ਨਹੀਂ।
ਹੂੰ ਹੂੰ
ਜਿਹਦੇ ਜਦੋਂ ਉੱਥੋਂ ਕਰਨਾਲ ਤੋਂ ਵੇਚ ਕੇ ਇੱਥੇ ਆ ਕੇ ਲਈ ਹੈ, ਉਦੋਂ 10 ਕਿੱਲੇ ਜ਼ਮੀਨ ਲਈ ਉਹਨੇ ਸਾਡੇ ਫਾਦਰ ਸਾਹਿਬ ਨੇ।
ਹੂੰ। ਤੇ ਜ਼ਮੀਨ ਬਾਰੇ ਨੀ ਤੁਸੀਂ ਕਦੀ ਸੋਚਿਆ ਕਿ ਜ਼ਮੀਨ ਵੰਡ ਲਈਏ?
ਨਹੀਂ, ਜ਼ਮੀਨ ਤਾਂ ਤਾਂ ਵੰਡੀ ਜੀ ਜੇ ਮੰਨ ਕੇ ਚਲੋ ਵੀ ਕਰੋ ਇਹ ਜ਼ਮੀਨ ਦਾ ਵਿੱਚ ਸਾਰਿਆਂ ਨੇ ਜ਼ਮੀਨ ਖੇਤੀ ਕਰਨੀ ਹੋਵੇ।
ਹੂੰ
ਜਿਵੇਂ ਵੱਡਾ ਭਰਾ ਤਾਂ ਕੰਬਾਈਨਾਂ ਲੈ ਕੇ ਤੁਰ ਜਾਂਦਾ, ਮੈਂ ਅਤੇ ਮੇਰਾ ਛੋਟਾ ਭਰਾ ਰਹਿ ਗਿਆ, ਨਾਲੇ ਡੈਰੀ farm ਦਾ ਕੰਮ ਸਾਂਭਦੇ, ਨਾਲੇ ਖੇਤੀ ਸਾਂਭਦੇ ਸੀ।
ਹੂੰ ਹੂੰ
ਉਹ ਉੱਥੇ ਜ਼ਮੀਨ ਦਾ ਉੱਥੇ ਰੌਲਾ ਪੈਂਦਾ ਅਤੇ ਜਿਵੇਂ ਮੰਨ ਕੇ ਚੱਲ ਥੋੜ੍ਹੀ ਜ਼ਮੀਨ ਹੋਵੇ, ਸਾਰਿਆਂ ਨੇ ਖੇਤੀ ਕਰਨੀ ਹੋਵੇ, ਅਤੇ ਖੇਤੀ ਤਾਂ ਅਸੀਂ ਮੈਂ ਅਤੇ ਮੇਰੇ ਛੋਟੇ ਭਰਾ ਨੇ ਕਰਨੀ ਹੈ, ਨਾਲ ਡੈਰੀ farm ਦਾ ਕੰਮ ਹੁੰਦਾ, ਨਾਲ ਅਸੀਂ ਸਬਜ਼ੀ ਵੇਚਣ ਤੁਰ ਜਾਂਦੇ ਹਾਂ, ਅਤੇ ਫਿਰ ਉੱਥੇ ਤਾਂ ਕੀ ਰੌਲਾ ਪੈਣਾ ਜੀ।
ਹੂੰ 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 ਹੂੰ। ਜ਼ਮੀਨ ਇਕੱਠੀ ਆ ਸਾਰੀ?
ਹਾਂ, ਜ਼ਮੀਨ ਇਕੱਠੀ ਹੈ ਜੀ। ਇਹ ਤਾਂ ਅਸੀਂ ਦੇਖ ਦੇਖ ਸਿੱਖੇ ਹਾਂ ਵੀ ਕਿਸੇ ਨੂੰ ਨਾ ਤਾਂ ਸਾਨੂੰ ਸਾਡੇ ਫਾਦਰ ਸਾਹਿਬ ਨੇ ਦੱਸਿਆ, ਨਾ ਸਾਨੂੰ ਮੰਨ ਕੇ ਚੱਲੋ ਕਿਸੇ ਨੇ ਵੀ ਦੱਸਿਆ।
ਹਾਂਜੀ। ਹੂੰ
ਉਹਦੇ ਜਿਵੇਂ ਅਸੀਂ ਆਪਣੇ ਫਾਦਰ ਸਾਹਿਬ ਦਾ ਕੰਮ ਦੇਖਦੇ ਸੀਗੇ, ਸਾਰੇ ਪਰਿਵਾਰ ਨੂੰ ਇਕੱਠਾ ਅਸੀਂ ਦੇਖ ਦੇਖ ਕੇ ਰਹੇ ਵੀ ਆਪਾਂ ਸਾਰਿਆਂ ਨੇ ਇਕੱਠੇ ਰਹਿਣਾ।
ਹੂੰ
ਕਿਉਂਕਿ ਸਾਡਾ ਜਿਹੜੇ ਫਾਦਰ ਸਾਹਿਬ ਸੀ ਇਹ ਵੀ ਇਕੱਠੇ ਰਹੇ ਪਹਿਲਾਂ, ਜਦੋਂ ਪੰਜ ਸਾਡੇ ਦਾਦਾ ਜੀ ਸੀਗੇ, ਪੰਜ ਭਰਾ ਸੀਗੇ, ਉਹ ਵੀ ਇਕੱਠੇ ਰਹਿੰਦੇ ਸੀਗੇ।
ਹੂੰ ਹੂੰ
ਸਾਡੇ ਫਾਦਰ ਵੀ ਅੱਡ ਹੋਣ ਵਾਲੀ ਤਾਂ ਗੱਲ ਕਿਸੇ ਨੇ ਕੀਤੀ ਨਹੀਂ ਅਤੇ ਨਾ ਹੀ ਆਪਾਂ ਨੂੰ ਕਿਸੇ ਆਈ ਹੈ। ਅਤੇ ਜਿਵੇਂ ਜਿਵੇਂ ਅਸੀਂ ਦੇਖੀਏ ਪਰਿਵਾਰ ਦੇ ਵਿੱਚ ਵੀ ਸਾਰਾ ਪਰਿਵਾਰ, ਫਾਦਰ ਸਾਹਿਬ ਨੇ ਕਿਹਾ ਵੀ ਅਸੀਂ ਪੁਰਾਣੇ ਸਮਿਆਂ ਦੇ ਵਿੱਚ ਦੱਸੀ, ਜਿਵੇਂ ਪੁਰਾਣੀ ਦੱਸ ਕੇ ਹਟਿਆ ਤੁਹਾਨੂੰ ਵੀ ਉਹ ਇੱਕ ਮੱਝ ਸੂ ਪੈਣੀ ਅਤੇ ਸਾਰਿਆਂ ਨੇ ਬੌਲੀ ਪੀਣੀ ਹੈ ਨਾ, ਅਤੇ ਉਵੇਂ ਸਾਨੂੰ ਗੱਲਾਂ ਦੱਸਦੇ ਹੁੰਦੇ ਸੀਗੇ ਵੀ ਪ੍ਰੋਪਰ ਨਹੀਂ ਸਾਨੂੰ ਆ ਕੇ ਦੱਸਿਆ ਵੀ ਤੁਸੀਂ ਇਕੱਠੇ ਅੱਡ ਨਹੀਂ ਹੋਣਾ, ਵੀ ਤੁਸੀਂ ਇਕੱਠੇ ਰਹਿਣਾ ਹੈ ਨਾ।
ਹੂੰ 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 ਹੂੰ। ਬਿਲਕੁਲ। ਹੂੰ ਹੂੰ
ਅਤੇ ਬਾਕੀ ਜਿੰਨਾ ਵੀ ਮੰਨ ਕੇ ਚੱਲ ਪਰਿਵਾਰ ਨੂੰ ਜੋੜਨ ਦਾ ਕੰਮ ਕੀਤਾ ਸਾਡੇ ਫਾਦਰ ਸਾਹਿਬ ਨੇ ਕੀਤਾ। ਸਾਡੇ ਫਾਦਰ ਸਾਹਿਬ ਜਿਹੜੀਆਂ ਸਾਡੇ ਫਾਦਰ ਸਾਹਿਬ ਦੀਆਂ ਭੈਣਾਂ ਸੀਗੀਆਂ, ਪੰਜ ਚਾਰ ਭੈਣਾਂ ਸੀਗੀਆਂ ਅਤੇ ਤਿੰਨ ਸੀਗੀਆਂ ਇਹਨਾਂ ਦੇ ਚਾਚੇ ਦੀਆਂ ਕੁੜੀਆਂ, ਉਹ ਸਾਰਿਆਂ ਨਾਲ ਵਰਤਦੇ ਹੁੰਦੇ ਸੀਗੇ।
ਹੂੰ। ਅੱਛਾ। ਹੂੰ। ਹੂੰ।
ਜੋ ਸਾਰਿਆਂ ਨਾਲ ਵਰਤਦੇ ਸੀ, ਉਹਨਾਂ ਉਹ ਸਾਡੇ ਕੋਲ ਵੀ ਆਉਂਦੀਆਂ। ਉਹ ਡੈਡੀ ਜੀ ਦਾ ਨਾਂ ਲੈ ਕੇ ਜੌਨ ਸਿੰਘ ਵੀ ਬੜਾ ਤੈਨੂੰ ਭਾਗ ਲੱਗਣਗੇ, ਬੜਾ ਤੇਰਾ ਕਾਰੋਬਾਰ ਚੜ੍ਹੇਗਾ।
ਹੂੰ। ਹੂੰ।
ਕਿਉਂ ਜਿਹੜੀਆਂ ਹੁਣ ਅੱਜ ਕੱਲ੍ਹ ਤਾਂ ਸਕੀਆਂ ਭੈਣ ਭਰਾਵਾਂ ਨੂੰ ਨਹੀਂ ਕੋਈ ਵਰਤਦਾ ਹੈਗਾ, ਅਤੇ ਉਹ ਚਾਚੇ ਤਾਇਆਂ ਦੀ ਕੁੜੀਆਂ ਨਾਲ ਵਰਤਦੇ ਹੁੰਦੇ ਸੀ ਸਾਡੇ ਫਾਦਰ ਸਾਹਿਬ, ਅਤੇ ਉਹ ਬਹੁਤ ਅਸੀਸਾਂ ਦੇ ਕੇ ਜਾਂਦੀਆਂ ਅਤੇ ਅਸੀਂ ਦੇਖ ਦੇਖ ਹੀ ਸਿੱਖੇ ਹਾਂ ਬਸ, ਸਾਨੂੰ ਦੱਸਿਆ ਤਾਂ ਕਿਸੇ ਨੇ ਨਹੀਂ ਹੈਗਾ ਜੀ।
ਹੂੰ। ਹੂੰ। ਹੂੰ।
ਖੇਤੀਆਂ ਕਰਦੇ ਸੀ, ਮੈਂ ਨੌਕਰੀ ਕਰਦਾ ਸੀਗਾ ਅਤੇ ਮੈਨੂੰ ਜਦੋਂ ਉੱਥੋਂ ਚੰਡੀਗੜ੍ਹ ਦਿੱਲੀ ਤੋਂ ਏਜੰਟ ਨੇ ਕਿਹਾ ਵੀ ਆਪਾਂ ਤੁਹਾਨੂੰ ਬਾਹਰ ਭੇਜ ਦਿੰਦੇ ਹਾਂ, ਅਸੀਂ ਕੋਈ ਰਿਸ਼ਤੇਦਾਰ ਵਿੱਚ ਪਾਇਆ, ਪਾ ਕੇ ਉਹਦੀ ਗਰੰਟੀ ਦਿੱਤੀ ਵੀ ਪੈਸੇ ਦੇ ਪਹਿਲਾਂ ਇਹ ਕੰਮ ਚੱਲਦਾ ਵੀ ਜੇ ਪੈਸੇ ਨਹੀਂ ਦੇਣੇ ਤਾਂ ਕੋਈ ਕਿਸੇ ਦੀ ਗਰੰਟੀ ਪਵਾ ਦਿਓ ਵਿੱਚ, ਵੀ ਜੇ ਕੱਲ੍ਹ ਨੂੰ ਪੈਸੇ ਨਾ ਦੇਣਗੇ ਅਸੀਂ ਦੇਵਾਂਗੇ, ਇਹ ਤਾਂ ਬਾਹਰ ਤੁਰ ਜਾਣਾ।
ਹੂੰ। ਹੂੰ। ਹੂੰ।
ਅਸੀਂ ਰਿਸ਼ਤੇਦਾਰ ਦੀ ਅਸੀਂ ਗਰੰਟੀ ਪਵਾ ਦਿੱਤੀ ਅਤੇ ਮੇਰੇ ਘਰ ਦੇ ਰੋਕਦੇ ਵੀ ਤੂੰ ਨਾ ਬਾਹਰ ਜਾ।
ਹੂੰ। ਹੂੰ।
ਮੈਨੂੰ ਐਂ ਸੀ ਵੀ ਆਪਾਂ ਬਾਹਰ ਚੱਲੀਏ, ਵੀ ਉਹ ਮੇਰੇ ਜਿਹੜੇ ਮਿੱਤਰ ਸੀਗੇ ਉਹ ਬਾਹਰ ਸੀਗੇ, ਉਹ ਕਹਿੰਦੇ ਵੀ ਵਧੀਆ ਪੈਸਾ ਬਣਦਾ ਇੱਥੇ, 2-4 ਲੱਖ ਰੁਪਈਆ ਬਣ ਜਾਂਦਾ।
ਹੂੰ। ਹੂੰ।
ਅਤੇ ਮੈਨੂੰ ਐਂ ਸੀ ਵੀ ਚੱਲ ਆਪਾਂ ਵੀ ਬਾਹਰ ਜਾਂਦੇ, ਵੀ ਜਿੰਨੇ ਮਗਰ ਦੋ ਭਰਾ ਹੈਗੇ ਨੇ ਆਪਣੇ।
ਹੂੰ।
ਮੈਂ ਇਕੱਲੇ ਦਾ ਅਪਲਾਈ ਕੀਤਾ ਸੀਗਾ ਕੈਨੇਡਾ ਦਾ ਵੀਜ਼ਾ, ਉਹ ਰਿਫਿਊਜ਼ਲ ਆ ਗਈ।
ਅੱਛਾ ਜੀ। ਹੂੰ।
ਫਿਰ ਮੈਂ ਮੰਨ ਕੇ ਚੱਲ ਆਪਣੀ ਫੈਮਿਲੀ ਨਾਲ, ਕਿਸੇ ਨੇ ਕਿਹਾ ਵੀ ਫੈਮਿਲੀ ਨਾਲ ਕਰੋ, ਫਿਰ ਰਿਫਿਊਜ਼ਲ ਆ ਗਈ।
ਹੂੰ।
ਫਿਰ ਅਸੀਂ ਯੂਰਪ ਦਾ ਅਪਲਾਈ ਕੀਤਾ, ਉਹ 'ਤੇ ਵੀ ਰਿਫਿਊਜ਼ਲ ਆ ਗਈ। ਬਸ ਸਾਨੂੰ ਏਜੰਟ ਕਹਿੰਦਾ ਵੀ ਤੁਹਾਡਾ ਇੱਕ ਨੰਬਰ 'ਚ ਨਹੀਂ ਬਣਦਾ, ਤੁਹਾਡਾ ਬਣੂਗਾ ਡੌਂਕੀ ਰਾਹੀਂ ਅਮਰੀਕਾ ਦੀ।
ਅੱਛਾ।
ਚਲੋ ਅਸੀਂ ਉਦੋਂ ਤੱਕ ਮੰਨ ਗਏ ਸੀਗੇ ਵੀ ਹਾਂ ਯਾਰ ਵੀ ਗੱਡੀ ਹਾਂ ਡੌਂਕੀ ਲਾ ਦਾਂਗੇ।
ਡੋਂਕੀ ਲਾ ਲਾਂਗੇ।
ਅਤੇ ਇਹ ਏਜੰਟ ਨੇ ਸਾਨੂੰ ਇਹ ਕਿਹਾ ਵੀ ਡੌਂਕੀ ਸੌਖੀ ਬਾਹਲੀ ਹੈ, ਪਹਿਲਾਂ ਜਾਣਾ ਸੀ ਜੰਗਲਾਂ 'ਚ ਤੁਰ ਕੇ ਜਾਣਾ ਪੈਂਦਾ ਸੀਗਾ।
ਹੂੰ।
ਦਿੱਲੀਓਂ ਸਾਡੀ ਗੱਲ ਹੋ ਗਈ ਰਿਸ਼ਤੇਦਾਰ ਨੂੰ ਪਾ ਕੇ ਵਿੱਚ, ਰਿਸ਼ਤੇਦਾਰ ਨੂੰ ਪਾ ਕੇ ਗੱਲ ਹੋ ਗਈ ਅਤੇ ਫਿਰ ਅਸੀਂ 90 ਲੱਖ 'ਚ ਅਸੀਂ ਪੈਕੇਜ ਮੁਕਾ ਲਿਆ ਉਹਦੇ ਨਾਲ, ਏਜੰਟ ਨਾਲ, ਵੀ 90 ਲੱਖ ਦੇ ਵਿੱਚ।
ਹੂੰ। ਹੂੰ। ਹੂੰ।
ਉਹ ਫਿਰ ਜਦੋਂ ਜਿਹੜਾ ਇੱਕ ਡੇਢ ਸਾਲ ਪਹਿਲਾਂ ਇੱਕ ਜੈਟ ਉੱਡਿਆ ਸੀਗਾ, ਉਹ ਫਰਾਂਸ ਜਾ ਕੇ ਫੜਿਆ ਗਿਆ ਸੀਗਾ।
ਹੂੰ। ਹੂੰ।
ਉਹਦੇ ਚੱਕਰ 'ਚ ਏਜੰਟਾਂ ਨੇ ਕੰਮ ਬੰਦ ਕਰ ਦਿੱਤਾ ਸੀਗਾ ਵੀ ਬਾਹਰ ਡੌਂਕੀ ਵਾਲਾ।
ਹੂੰ।
ਉਸ ਤੋਂ ਬਾਅਦ ਕੀ ਕੀਤਾ ਨੇ ਇਹਨਾਂ ਨੇ ਦੁਬਾਰਾ ਫਿਰ ਕੰਮ ਚੱਲ ਪਿਆ ਹੁਣ 2023 ਦੇ ਵਿੱਚ।
ਹੂੰ।
ਸਾਨੂੰ ਦਿੱਲੀ ਬੁਲਾ ਲਿਆ ਉਹਨਾਂ ਨੇ ਵੀ ਸਾਡੀ ਫੈਮਿਲੀ ਤੁਰ ਗਈ।
ਹੂੰ।
ਅਸੀਂ ਦਿੱਲੀ ਜਾ ਕੇ ਜਦੋਂ ਮੰਨ ਕੇ ਚਲੋ ਸਾਨੂੰ ਬੰਗਲਾ ਅਸੀਂ ਏਅਰਪੋਰਟ 'ਤੇ ਲੈ ਗਏ, ਉਹ ਜਿਹੜੀ ਸਾਡੇ ਤੋਂ ਪਹਿਲਾਂ ਗਰੁੱਪ ਗਿਆ ਸੀਗਾ ਉਹ ਜਾ ਕੇ ਉੱਥੇ ਦੁਬਈ ਫੜਿਆ ਗਿਆ।
ਹੂੰ।
2 ਨੰਬਰ ਦਾ ਕੰਮ ਸੀਗਾ।
ਹੂੰ।
ਸਾਨੂੰ ਏਜੰਟ ਕਹਿੰਦਾ ਤੁਸੀਂ ਪਿੰਡ ਮੁੜ ਜਾਓ, 5-4 ਦਿਨਾਂ ਬਾਅਦ ਤੁਹਾਨੂੰ ਫੋਨ ਕਰਾਂਗਾ, ਹਫ਼ਤਾ ਲੱਗ ਸਕਦਾ।
ਹੂੰ।
ਸਾਨੂੰ ਇਹ ਵੀ ਪਿੰਡ ਕੀ ਜਾਣਾ, ਆਪਾਂ ਬੰਗਲਾ ਸਾਹਿਬ ਰਹਿ ਜਾਂਦੇ। ਅਸੀਂ ਹਫ਼ਤਾ ਬੰਗਲਾ ਸਾਹਿਬ ਰਹੇ।
ਹੂੰ।
ਜਦੋਂ ਹਫ਼ਤਾ ਬੰਗਲਾ ਸਾਹਿਬ ਰਹੇ ਅਸੀਂ, ਮੈਂ ਦੇਖਿਆ ਵੀ ਇੱਥੇ ਤਾਂ ਕੋਈ ਆਪਾਂ ਨੂੰ ਨਾ ਤਾਂ ਏਜੰਟ ਨੇ ਫੋਨ ਕੀਤਾ ਆਪਾਂ ਨੂੰ, ਅਤੇ ਆਪਾਂ ਇਹ ਪਿੰਡ ਤੁਰ ਜਾਂਦੇ, ਜੀਅ ਲੱਗਣੋਂ ਹਟ ਜਾਂਦਾ ਸ਼ਹਿਰ 'ਚ ਨਾ।
ਹੂੰ।
ਮੈਂ ਇਹ ਪਿੰਡ ਆ ਗਏ। ਪਿੰਡ ਮੈਨੂੰ ਘਰਦਿਆਂ ਨੇ ਕਿਹਾ ਵੀ ਤੂੰ ਕੰਮ ਸ਼ੁਰੂ ਕਰ ਲੈ ਕੋਈ ਨਾ ਕੋਈ, ਵੀ ਤੂੰ ਨੌਕਰੀ, ਉਦੋਂ ਨੌਕਰੀ ਕਰਦਾ ਸੀਗਾ ਮੈਂ।
ਤੁਸੀਂ ਕੋਈ ਪੈਸੇ ਵੀ ਇਹਦੇ ਵਿੱਚ ਤੁਹਾਡੇ ਡੁੱਬੇ ਨੇ?
ਨਹੀਂ, ਅਸੀਂ ਪੈਕੇਜ ਹੀ ਮੰਗਾਇਆ, ਤੁਹਾਨੂੰ ਦੱਸਿਆ ਵੀ ਰਿਸ਼ਤੇਦਾਰ ਪਾਇਆ ਹੋਇਆ ਵਿੱਚ ਆਪਾਂ, ਹਾਂ ਪੈਕੇਜ ਹੀ ਮੁਕਾਇਆ ਹੋਇਆ ਸੀਗਾ।
ਅੱਛਾ, ਅੱਛਾ, ਅੱਛਾ।
ਜਦੋਂ ਅਸੀਂ ਮੰਨ ਕੇ ਚਲੋ ਉੱਥੋਂ ਵਾਪਸ ਆ ਗਏ, ਮੇਰੇ ਘਰਦਿਆਂ ਨੇ ਕਿਹਾ ਵੀ ਕੋਈ ਕੰਮ ਕਰ ਲੈ ਤੂੰ, ਅਤੇ ਕੋਈ ਵੀ ਕੰਮ ਕਰਨ ਵਾਸਤੇ 5-4 ਲੱਖ ਰੁਪਈਆ ਚਾਹੀਦਾ ਆਪਾਂ ਨੂੰ।
ਹੂੰ। ਹੂੰ।
ਅਤੇ ਮੈਂ ਸੋਚਿਆ ਵੀ ਉਹ 5-4 ਲੱਖ ਰੁਪਈਆ ਲਾਵਾਂਗੇ ਤਾਂ ਆਪਾਂ ਨੂੰ ਦਿਮਾਗ 'ਚ ਇਹੀ ਦੀ ਵੀ ਹਫ਼ਤੇ ਨੂੰ ਨਹੀਂ ਜੇ 2 ਮਹੀਨੇ ਨੂੰ ਏਜੰਟ ਨੇ ਫੋਨ ਕਰ ਹੀ ਦੇਣਾ ਆਪਾਂ ਨੂੰ, ਅਤੇ ਆਪਾਂ ਬਾਹਰ ਤੁਰ ਜਾਣਾ, ਵੀ ਕਿਉਂ ਪੈਸੇ ਲਾਣੇ।
ਹੂੰ।
ਮੇਰੇ ਘਰਦਿਆਂ ਕਹਿੰਦਾ ਵੀ ਤੂੰ ਸਬਜ਼ੀ ਲਾ ਲੈ। ਮੈਂ ਉਦੋਂ 2 ਕਨਾਲਾਂ ਕੱਦੂ, ਜਿਵੇਂ ਦੱਸ ਕੇ ਹਟਿਆ ਤੁਹਾਨੂੰ ਵੀ 2 ਕਨਾਲਾਂ ਕੱਦੂ ਲਾਏ ਅਸੀਂ। 2 ਕਨਾਲਾਂ ਕੱਦੂ ਲਾਏ ਤਾਂ ਅਸੀਂ ਵੇਚਣ ਲੱਗ ਗਏ। ਉਹ ਮੈਂ ਐਂ ਲਾਏ, ਔਖਾ ਜਿਹਾ ਹੋ ਕੇ ਲਾਏ ਪੂਰੇ, ਵੀ ਆਪਾਂ ਟਾਈਮ ਟਪਾਈਏ, ਕਿਸੇ ਨੂੰ ਘਰ ਦੇ ਗਾਲਾਂ ਕੱਢਦੇ ਤੂੰ ਕੰਮ ਨਹੀਂ ਕੋਈ ਕਰਦਾ ਹੈਗਾ।
ਹੂੰ।
ਵੀ ਔਖਾ ਜਿਹਾ ਹੋ ਕੇ ਲਾਏ ਵੀ ਆਪਾਂ 2 ਕਨਾਲਾਂ ਕਦੋਂ ਵੀ ਕਿਸੇ ਹਿਸਾਬ ਨਾਲ ਟਾਈਮ ਟਪਾਉਣਾ ਆਪਾਂ, ਤੇ ਮਹੀਨੇ ਤੱਕ 2 ਮਹੀਨੇ ਤੱਕ ਏਜੰਟ ਨੇ ਫੋਨ ਕਰ ਹੀ ਦੇਣਾ ਆਪਾਂ ਨੂੰ, ਤਾਂ ਆਪਾਂ ਬਾਹਰ ਤੁਰ ਜਾਣਾ।
ਹੂੰ ਹੂੰ ਹੂੰ।
ਗੱਲਬਾਤ ਸਾਡੀ ਹੋਈ ਹੋਈ ਸੀ। ਏਜੰਟ ਦਾ ਫੋਨ ਤਾਂ ਚੱਲ ਹਾਲੇ ਤੱਕ ਨਹੀਂ ਆਇਆ ਹੈਗਾ, 2 ਸਾਲ ਹੋ ਗਏ ਨੇ, ਪਾਸਪੋਰਟ ਵੀ ਉਹਦੇ ਕੋਲ ਹੀ ਪਏ ਨੇ ਏਜੰਟ ਕੋਲ ਹੀ।
ਅੱਛਾ। ਅੱਛਾ।
ਹਾਂ, ਤੇ ਉਹ ਜਦੋਂ ਕੱਦੂ ਲਾਏ, ਕੱਦੂ ਗੇਤੇ ਲਾ ਦੇ, ਜਿਵੇਂ ਆਹ ਸਮੇਂ 'ਚ ਲਾਤੇ, ਅੱਗੇ ਕਣਕਾਂ ਜੋ ਵੱਢਣੀ ਉਦੋਂ ਚੱਲ ਪਏ, ਉਦੋਂ ਵਧੀਆ 80-90 ਰੁਪਏ ਕਿਲੋ ਵਿਕਿਆ ਕੱਦੂ ਉਹ।
ਹੂੰ। ਅੱਛਾ।
ਅਸੀਂ ਇਹ ਪਿੰਡਾਂ ਦੇ ਵਿੱਚ ਆਪ ਜਾ ਕੇ ਸੇਲ ਕੀਤਾ। ਤੇ ਉਸ ਤੋਂ ਬਾਅਦ ਪਾਣੀ ਆ ਗਿਆ, ਪਾਣੀ ਕਰਕੇ ਸਬਜ਼ੀ ਮਰ ਗਈ, ਤੇ ਉਹ ਦੁਬਾਰਾ ਫਿਰ ਕੱਦੂ ਮਹਿੰਗਾ ਹੋ ਗਿਆ, ਕੋਈ ਸਬਜ਼ੀ ਸਾਰੀਆਂ ਮਰ ਗਈਆਂ, ਫਿਰ ਸਬਜ਼ੀ ਫਿਰ ਮਹਿੰਗੀ ਹੋ ਗਈ।
ਹੂੰ।
ਉਹ ਸਾਡਾ 1,17,000 ਦਾ ਕੱਦੂ ਵਿਕ ਗਿਆ ਸਾਡਾ 2 ਕਨਾਲਾਂ ਦੇ ਵਿੱਚੋਂ।
ਅੱਛਾ।
ਸਾਨੂੰ ਲੱਗਿਆ ਵਧੀਆ ਲੱਗਾ, ਪਹਿਲਾਂ ਕੀਤਾ ਤੇ ਮਜਬੂਰੀ ਸ਼ੁਰੂ ਸੀਗਾ ਵੀ ਸਾਨੂੰ ਵਧੀਆ ਲੱਗਾ ਹੌਲੀ ਹੌਲੀ, ਤੇ ਆਪਾਂ ਫਿਰ ਉਹਨੂੰ ਕੰਟੀਨਿਊ ਕੀਤਾ, ਨਾਲ ਫਿਰ ਅੱਗੇ ਹੋਰ ਚੀਜ਼ਾਂ ਐਡ ਕਰ ਲਈਆਂ।
ਹੂੰ ਹੂੰ ਹੂੰ
ਹੁਣ ਜਿਹੜੀਆਂ ਦੂਜੀਆਂ ਹੁਣ ਵਾਲੀ ਸਬਜ਼ੀਆਂ ਲਾਈਆਂ ਹੋਈਆਂ ਨੇ ਆਪਾਂ ਸਿਆਲ ਵਾਲੀਆਂ, ਉਹ 'ਚ ਅਸੀਂ 2 ਤੋਂ 2.5 ਕਿੱਲੇ ਸਬਜ਼ੀ ਲਾਈ ਹੋਈ ਹੈ ਅੱਡੋ ਅੱਡ ਵੈਰਾਈਟੀਆਂ ਦੀ, ਤੇ ਸਾਰੀ ਆਪਦੀ ਆਪ ਦੇਖਭਾਲ ਕਰਕੇ ਆਪ ਹੀ ਸੇਲ ਕਰਦੇ ਹਾਂ ਅਸੀਂ ਸਾਰੀ ਹਾਲੇ ਲੱਗ ਵੀ।
ਹੂੰ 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 ਹੂੰ। ਅੱਛਾ। ਹੂੰ। ਜਿੱਦਾਂ ਤੁਸੀਂ ਬਾਹਰ ਜਾਣ ਦਾ ਡਿਸਾਈਡ ਕੀਤਾ, ਉਸ ਤੋਂ ਬਾਅਦ ਤੁਸੀਂ ਸਬਜ਼ੀਆਂ ਦਾ ਡਿਸੀਜਨ ਲਿਆ। ਜਦੋਂ ਤੁਸੀਂ ਸਾਂਝੇ ਪਰਿਵਾਰ ਦੇ ਵਿੱਚ ਕੋਈ ਡਿਸੀਜਨ ਲੈਣਾ ਹੁੰਦਾ ਹੈ ਨਾ, ਤੁਸੀਂ ਸਭ ਤੋਂ ਪਹਿਲਾਂ ਸਲਾਹ ਕਿਹਦੇ ਨਾਲ ਕਰਦੇ ਹੋ?
ਹਾਂਜੀ, ਉਹ ਵੱਡਾ ਭਰਾ ਨਿਰਮਲ ਸਿੰਘ ਸੇਖੋਂ ਜਿਹੜਾ ਸਾਡਾ।
ਉਹਨਾਂ ਦੇ ਨਾਲ ਪਹਿਲਾਂ ਸਲਾਹ ਕਰਦੇ?
ਹਾਂ, ਪਹਿਲਾਂ ਮੈਂ ਹੁਣ ਕੋਈ ਵੀ ਕੰਮ ਕਰਨਾ, ਇੱਥੇ ਆਉਣਾ ਸੀਗਾ, ਇਹ ਵੀ ਉਹਨਾਂ ਨੂੰ ਪੁੱਛ ਕੇ ਆਇਆ ਵੀ ਮੈਂ ਉੱਥੇ ਚੱਲਾਂ, ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਜਾ ਤੂੰ ਕਰਕੇ ਆ ਵੀਡੀਓ।
ਹੂੰ। ਅੱਛਾ, ਛੋਟੀ ਛੋਟੀ ਗੱਲ ਪੁੱਛਦੇ ਸੀ।
ਹਾਂ, ਜਿਹੜਾ ਵੀ, ਹਾਂਜੀ ਵੇਖੋ, ਜਿਹੜਾ ਵੀ ਜੇ ਜਾਣਾ ਹੁਣ ਆਪਾਂ ਇੱਥੇ ਆਉਣਾ ਨਾ, ਘਰਦਿਆਂ ਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਕਿੱਥੇ ਗਿਆ ਬੰਦਾ ਸਾਡਾ, ਤੇ ਉਹਨਾਂ ਨੂੰ ਪੁੱਛ ਕੇ ਸਭ ਤੋਂ ਪਹਿਲਾਂ ਅਸੀਂ ਗੱਲ ਉਹਨਾਂ ਨੇ ਕਰਨੀ, ਬਾਕੀ ਪਰਿਵਾਰ ਨਾਲ ਸਾਰਿਆਂ ਨਾਲ ਗੱਲ ਹੋਈ ਬਾਅਦ ਚ।
ਹੂੰ। ਬਿਲਕੁਲ। ਹਾਂ। ਬਾਅਦ ਚ ਕਰਨੀ, ਪਹਿਲਾਂ ਭਰਾ ਨਾਲ ਵੱਡੇ ਨਾਲ।
ਹਾਂ, ਪਹਿਲਾਂ ਕੋਈ ਵੀ ਹੁਣ MP ਹੁੰਦਾ, ਅਸੀਂ ਕੋਈ ਡਿਸੀਜਨ ਲੈਣਾ ਹੁੰਦਾ ਘਰੇ, ਉਹਨੂੰ ਪੁੱਛੀਦਾ।
ਹੂੰ।
ਕੋਈ ਮੰਨ ਕੇ ਚਲੋ ਅਸੀਂ ਤਾਂ ਇੱਥੋਂ ਤੱਕ ਪੁੱਛਦੇ ਹਾਂ ਵੀ ਕਿਸੇ ਦਾ ਭੋਗ ਦਾ, ਅਖੰਡ ਪਾਠ ਦਾ ਭੋਗ ਹੁੰਦਾ ਨਾ, ਅਸੀਂ ਉਹ ਵੀ ਪੁੱਛ ਕੇ ਜਾਂਦੇ ਹਾਂ ਵੀ ਉਹ ਫਲਾਣੇ ਦੇ ਆਪਾਂ ਜਾਣਾ ਕਿ ਨਹੀਂ ਜਾਣਾ ਹੈਗਾ।
ਹਾਂ। ਨਹੀਂ ਜਾਣਾ, ਹਾਂ।
ਉਹ ਕਹਿੰਦੇ ਵੀ ਜਾਓ।
ਜੇ ਉਹ ਕਹਿਣਗੇ ਫੇਰ, ਜੇ ਨਾ ਕਰਤਾ ਤਾਂ ਨਾ।
ਹਾਂ ਹਾਂ, ਪਤਾ ਕੀ ਚੱਕਰ ਹੈ, ਉਹ ਬਾਹਰ ਜਿਵੇਂ ਮੰਨ ਕੇ ਚੱਲ ਸਾਰਾ ਕਾਰੋ ਮੁਖਤਿਆਰ ਉਹਨਾਂ ਕੋਲੇ ਆ, ਉਹਨਾਂ ਨੂੰ ਪਤਾ ਵੀ ਚੰਗਾ ਬੰਦਾ ਕਿਹੜਾ, ਮਾੜਾ ਬੰਦਾ ਕਿਹੜਾ ਹੈ ਨਾ, ਤੇ ਕਿਹਦੇ ਨਾਲ ਆਪਾਂ ਵਰਤਣਾ, ਕਿਹਦੇ ਨਾਲ ਨਹੀਂ ਵਰਤਣਾ ਹੈਗਾ।
ਹੂੰ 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 ਹੂੰ
ਅਸੀਂ ਵਿਆਹ ਵੀ, ਅਖੰਡ ਪਾਠ ਦੀ ਭੋਗ ਤਾਂ ਇਹ ਵੀ ਪੁੱਛ ਕੇ ਜਾਂਦੇ ਹਾਂ ਉਹਨੂੰ ਵੀ ਆਪਾਂ ਜਾਈਏ ਕਿ ਨਾ ਜਾਈਏ।
ਹੂੰ। ਜਿੱਦਾਂ ਤੁਸੀਂ ਬਾਹਰ ਜਾਣ ਦਾ ਡਿਸੀਜਨ ਲੈਂਦੇ ਹੋ ਹਨਾ, ਪਹਿਲਾਂ ਤੁਸੀਂ ਕਹਿੰਦੇ ਕਿ ਤੁਸੀਂ ਇੱਥੇ ਕੰਮ ਕਰਦੇ ਸੀ, ਜਿਹੜਾ ਇੱਥੇ ਤੁਸੀਂ ਕੰਮ ਕਰਦੇ ਸੀ ਉਹਦੀ ਇਨਕਮ ਵੀ ਉਹਨਾਂ ਕੋਲ ਹੀ ਜਾਂਦੀ ਸੀਗੀ?
ਹਾਂਜੀ ਹਾਂਜੀ ਹਾਂਜੀ। ਹਾਂ, ਪਰਿਵਾਰ ਇਕੱਠਾ ਸੀਗਾ। ਹੁਣ ਮੰਨ ਕੇ ਚੱਲੋ ਮੈਂ ਤਾਂ ਸੈਲਰੀ ਪਾ ਰਿਹਾ, ਫਾਦਰ ਸਾਹਿਬ ਜਾਂਦੇ ਸੀ, ਤੁਹਾਨੂੰ ਦੱਸਿਆ ਨਾ, ਉਦੋਂ ਫਾਦਰ ਸਾਹਿਬ ਸੀ, ਫਾਦਰ ਸਾਹਿਬ ਉਦੋਂ ਸਾਰਾ ਕਾਰੋਬਾਰ ਬਾਅਦ ਫਾਦਰ ਸਾਹਿਬ ਕੋਲ ਸੀਗਾ।
ਅੱਛਾ, ਉਦੋਂ ਸੀਗੇ। ਉਹਨਾਂ ਕੋਲ ਹੀ ਜਾਂਦੇ ਸੀ।
ਉਹ 2-2.5 ਸਾਲ ਹੋ ਗਏ, 3 ਸਾਲ ਉਹਨਾਂ ਦੀ ਡੈਥ ਹੋਈ ਨੂੰ।
ਅੱਛਾ, ਹੁਣੇ ਹੀ ਹੋਈ ਹੈ।
ਹਾਂ ਹਾਂ, ਹੁਣ ਇਹਨਾਂ ਕੋਲੇ ਸਾਰਾ ਕਾਰੋਬਾਰ।
ਅੱਛਾ।
ਹਾਂਜੀ ਹਾਂ।
ਹੂੰ। ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਬਾਹਰ ਜਾਣ ਦਾ ਡਿਸੀਜਨ ਲੈਂਦੇ ਹੈ ਨਾ, ਤੁਹਾਡੀ ਰਿਫਿਊਜ਼ਲ ਆ ਗਈ ਇੰਨੀ ਵਾਰੀ ਹੈ ਨਾ, ਕਿਤੇ ਕਈ ਵਾਰੀ ਬੰਦੇ ਦਾ ਹੁੰਦਾ ਨਾ ਵੀ ਟਰਸਟ ਡੋਲ ਜਾਂਦਾ ਹੈ ਨਾ ਕਿ ਇਹ ਜਿਹੜਾ ਕੰਮ ਕਰਦਾ ਪਿਆ ਉਹ ਨਹੀਂ ਸਹੀ ਹੁੰਦਾ ਪਿਆ ਹੈ ਨਾ, ਪਰ ਉਹਨਾਂ ਨੇ ਤੁਹਾਡੇ ਤੇ ਵਿਸ਼ਵਾਸ ਰੱਖਿਆ ਮੁੜ ਕੇ ਜਦੋਂ ਤੁਸੀਂ ਸਬਜ਼ੀਆਂ ਦਾ ਕੰਮ ਤੋਰਨ ਬਾਰੇ ਸੋਚ ਕੇ ਗੱਲ ਕੀਤੀ ਉਹਨਾਂ ਦੇ ਨਾਲ?
ਹਾਂਜੀ ਹਾਂਜੀ। ਹਾਂ ਹਾਂਜੀ। ਨਹੀਂ, ਉਹਨਾਂ ਨੇ ਕਿਹਾ ਸੀ ਮੈਨੂੰ ਵੀ, ਕਹਿੰਦਾ ਤੂੰ ਕਾਰੋਬਾਰ ਕਰ ਲੈ, ਕੰਮ ਕਰ ਲੈ ਤੂੰ।
ਅੱਛਾ।
ਤੇ ਮੈਂ ਵੀ ਕੀ ਕਰਾਂ, ਮੈਂ ਵੀ, ਉਹ ਕਹਿੰਦਾ ਤੂੰ ਕੁਛ ਨਾ ਕਰ, ਤੂੰ ਸਬਜ਼ੀ ਲਾ ਲੈ, ਜਿਵੇਂ ਪੰਜਾਬੀ 'ਚ ਕਹਿੰਦਾ।
ਹੂੰ। ਅੱਛਾ, ਉਹਨਾਂ ਨੇ ਕਿਹਾ।
ਹਾਂ, ਤੂੰ ਕੁਛ ਨਾ ਕਰ, ਤੂੰ ਸਬਜ਼ੀਆਂ ਲਾ ਲੈ ਤੂੰ।
ਹਾਂ।
ਉਦੋਂ ਪਈਆਂ ਸੀ ਦੋ ਤਿੰਨ ਕਨਾਲਾਂ ਵਿਹਲੀਆਂ ਵੀ, ਮੈਂ 2 ਕਨਾਲਾਂ ਸਬਜ਼ੀ ਲਾ ਲਈ ਵੀ ਟਾਈਮ ਪਾਸ ਕਰਨਾ, ਵੀ ਘਰੋਂ ਗਾਲਾਂ ਦਾ ਵੀ, ਉਹਦੀ ਗਾਲਾਂ ਦਾ ਵੀ ਡਰ ਹੁੰਦਾ ਨਾ, ਉਹ ਵੱਡਾ ਹੈ ਵੀ ਗਾਲਾਂ ਕੱਢੋ, ਤੂੰ ਵਿਹਲਾ ਤੁਰਿਆ ਫਿਰਦਾ ਨਾ।
ਹੂੰ ਹੂੰ। ਹਾਂ ਹਾਂ ਹਾਂ।
ਹਾਂ, ਤੇ ਉਹ ਚੱਕਰ 'ਚ ਮੈਂ ਤੇ ਫਿਰ ਹੁਣ 4 ਸਾਲ ਵਿਹਲੇ ਲੰਘਾਤੇ ਮੈਂ।
ਤੁਸੀਂ ਵਿਹਲੇ ਵੀ ਰਹੇ ਹੋ ਉੱਦਾਂ?
ਅੱਛਾ, ਜਿੱਦਾਂ ਹੁਣ ਇਹ ਵੀ ਗੱਲ ਬਹੁਤ ਸੋਹਣੀ ਹੈ ਨਾ, 4 ਸਾਲ ਤੁਸੀਂ ਕੁਛ ਨਹੀਂ ਕੀਤਾ ਹੈ ਨਾ, ਤੇ ਖਰਚਾ ਪਾਣੀ ਤਾਂ ਘਰ ਦੇ ਤੁਹਾਡੇ ਦਾ ਵੀ ਚੱਲਣਾ ਹੈ ਨਾ, ਤੇ ਉਹ ਕੌਣ ਕਰਦਾ ਸੀਗਾ ਫਿਰ?
ਹਾਂ ਹਾਂਜੀ ਹਾਂ, ਹਾਂਜੀ ਹਾਂਜੀ। ਤੇ ਉਹ ਸਾਰਾ ਸਾਂਝੇ ਘਰ 'ਚ ਚੱਲਦਾ ਸੀਗਾ।
ਹਾਂ, ਤੇ ਉਹਨਾਂ ਨੇ ਕਦੇ ਕਿਸੇ ਨੇ ਨਹੀਂ ਕਿਹਾ ਵੀ ਤੁਹਾਨੂੰ ਕਿ
ਨਹੀਂ, ਉਹ ਵੱਡਾ ਭਰਾ ਗਾਲਾਂ ਕੱਢਦਾ ਇਹ ਗੱਲੋਂ ਕਰਦਾ ਵੀ ਤੂੰ ਕੰਮ ਕਰ ਲੈ ਕੋਈ।
ਕੰਮ ਕਰ ਲਾ ਕੋਈ?
ਹਾਂ, ਇਹ ਨਹੀਂ ਆਖਿਆ ਵੀ ਤੂੰ ਵਿਹਲਾ ਖਾਈ ਜਾਂਦਾ ਨੂੰ, ਇਹਨਾਂ ਇੱਦਾਂ ਨਹੀਂ ਕਿਹਾ, ਐਂ ਕਰਦੇ ਵੀ ਕੰਮ ਕਰ ਲੈ ਕੋਈ ਵੀ, ਜਦੋਂ ਬਾਹਰ ਦਾ ਬਣੂਗਾ ਦੇਖੀ ਜਾਊ।
ਹਾਂ, ਇੱਦਾਂ ਨਹੀਂ ਕਦੀ ਮੈਡਮ? ਅੱਛਾ।
ਬੜੀ ਵਾਰੀ ਕਿਹਾ ਮੈਨੂੰ, ਮੈਂ 4 ਸਾਲ ਤਾਂ ਐਂ ਲੰਘਾਤੇ ਵੀ ਟਾਲੇ ਮਟਾਲੇ ਲਾ ਕੇ ਅੱਜ ਏਜੰਟ ਚੜਾਉਂਦਾ, ਹਫ਼ਤੇ ਤੱਕ ਚੜਾ ਦੂਗਾ, ਐਂ ਟਾਲੇ ਮਟਾਲੇ ਲਾਈ ਗਿਆ ਮੈਨੂੰ।
ਅੱਛਾ। ਹੂੰ। ਹਾਂ। ਪਰ ਉੱਦਾਂ ਨਹੀਂ ਉਹਨਾਂ ਨੇ ਕਿਹਾ ਵੀ ਕਿ
ਪਰ ਉਦਾਂ ਤਾਂ ਕਿਸੇ ਨੇ ਕਿਹਾ ਮੈਨੂੰ, ਮੈਂ ਫਾਦਰ ਸਾਹਿਬ ਵੀ, ਮੇਰੀ ਮਾਤਾ ਵੀ, ਮਾਤਾ ਬੜੀ ਚੰਗੀ ਮੇਰੀ ਵਿਚਾਰੀ, ਉਹਨੇ ਵੀ ਨਹੀਂ ਕਦੇ ਕਿਹਾ ਕੋਈ ਗੱਲ ਨਹੀਂ ਪੁੱਤ ਬਣ ਜਾਊ ਕੰਮ।
ਅੱਛਾ। ਹੂੰ।
ਪਰ ਜਦੋਂ ਲੋਕਾਂ ਦੇ ਕੰਮ ਬਣਦੇ ਸੀ ਮੈਨੂੰ ਐਂ ਲੱਗਦਾ ਸੀ ਬਹੁਤ ਯਾਰ ਮੇਰਾ ਕੰਮ ਨਹੀਂ ਬਣਦਾ, ਦੁਨੀਆ ਦੇ ਕੰਮ।
ਹੂੰ।
ਪਰ ਜੋ ਪਰਮਾਤਮਾ ਕਰਦਾ ਉਹ ਚੰਗੇ ਵਾਸਤੇ ਹੀ ਕਰਦਾ ਹੁੰਦਾ।
ਹੂੰ।
ਵਧੀਆ ਵੀ ਹੁਣ ਜਿਵੇਂ ਪਿੱਛੇ ਜੀ ਕੱਲ੍ਹ ਇੱਕ ਜਹਾਜ਼ ਭਰ ਕੇ ਆਇਆ ਅਤੇ ਉਹ ਵਿਚਾਰੇ 149 ਜਣੇ ਆਏ ਨੇ, ਉਹ ਵਿਚਾਰੇ 15-16 ਕਰਨਾਲ ਦੇ ਨੇ ਵਿੱਚ ਉਹਦੇ, ਅਮਰੀਕਾ ਨੇ ਜਿਹਨੇ ਡਿਪੋਰਟ ਕੀਤੇ ਨੇ ਉੱਥੋਂ।
ਹੂੰ। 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 ਹੂੰ।
ਅਤੇ ਵਿਚਾਰਾ ਕਹਿੰਦਾ ਇੱਕ ਦਾ ਤਾਂ ਮੈਂ ਇੰਟਰਵਿਊ ਸੁਣਿਆ, ਕਹਿੰਦਾ ਵੀ 65 ਲੱਖ ਰੁਪਈਆ ਲਾ ਕੇ ਗਿਆ ਸੀਗਾ, ਘਰ ਦੀ ਪੈਲੀ, ਸਿਉਨਾ, ਰਿਸ਼ਤੇਦਾਰਾਂ ਤੋਂ ਪੈਸੇ ਫੜ ਕੇ ਲੈ ਗਿਆ, ਜਮੇ ਬਿਲਕੁਲ ਰੋਡ 'ਤੇ ਆ ਗਏ ਉਹ ਤਾਂ ਹੁਣ।
ਹੂੰ। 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 ਹੂੰ।
ਅਤੇ ਜੇ ਮੇਰੇ ਨਾਲ ਵੀ ਉਹੋ ਜਿਹਾ ਕਾਰਨ ਬਣ ਜਾਣਾ, ਨਾਲੇ ਤਾਂ ਪੈਸਾ ਲੱਗ ਜਾਣਾ ਸੀਗਾ, ਨਾਲੇ ਮੰਨ ਕੇ ਜਿਹੜੀ ਜ਼ਮੀਨ ਵੇਚ ਕੇ ਜਾਣਾ ਉਹ ਜ਼ਮੀਨ ਜਾਣੀ ਸੀ, ਨਾਲੇ ਪੱਲੇ ਕੁਛ ਨਹੀਂ ਰਹਿਣਾ।
ਹੂੰ।
ਵੀ ਜੋ ਵੀ ਕਰਦਾ ਚੰਗੇ ਵਾਸਤੇ ਕਰਦਾ ਰੱਬ, ਵੀ ਵਧੀਆ।
ਬਿਲਕੁਲ ਕਰਦਾ, ਬਿਲਕੁਲ।
ਨਾਲੇ ਤਾਂ ਹੁਣ ਇੱਥੇ ਆਪਦੇ ਉਹਨੂੰ ਪਰਮਾਤਮਾ ਨੂੰ ਪਤਾ ਨਾ ਵੀ ਇਹਨੇ ਆਹ ਫੀਲਡ 'ਚ ਕਾਮਯਾਬ ਹੋਣਾ ਅਤੇ ਆਪਾਂ ਇੱਥੇ ਕਾਮਯਾਬ ਹੋ ਗਏ ਹਾਂ।
ਹੋਣਾ। ਹੂੰ।
ਹੁਣ ਇਹ ਖੇਤੀਬਾੜੀ ਆਪਾਂ ਪਹਿਲੇ ਦਿਨ ਤੋਂ ਕਰਦੇ ਹਾਂ, ਆਪਾਂ ਨੂੰ ਪਤਾ ਸੀ ਵੀ ਐਵੇਂ ਹੋਏਗੀ।
ਹੂੰ।
ਸਾਰੇ ਜਿਵੇਂ ਜਿਹੜੇ ਪਿੰਡਾਂ ਨਾਲ ਜਾਂ ਮੰਨ ਕੇ ਚੱਲ ਜਿਹੜੇ ਵੀ ਮੇਰੇ ਮਿੱਤਰ ਸਨ ਉਹਨਾਂ ਨਾਲ ਜਾਣ ਪਛਾਣ ਸੀਗੀ ਅਤੇ ਵਧੀਆ ਇੱਥੇ ਕੰਮ ਚੱਲੀ ਜਾਂਦਾ।
ਹੂੰ।
ਨਵੇਂ ਥਾਂ 'ਤੇ ਜਾ ਕੇ ਕੰਮ ਤੋਰਨਾ ਬਹੁਤ ਬਹੁਤ ਹੀ ਜ਼ਿਆਦਾ ਔਖਾ ਹੁੰਦਾ।
ਔਖਾ। ਹੂੰ। ਹੂੰ। ਅੱਛਾ, ਇੱਕ ਤੁਸੀਂ ਸਬਜ਼ੀ ਦਾ ਕੰਮ ਕਰਦੇ ਜਿੱਦਾਂ ਤੁਸੀਂ ਦੱਸਿਆ, ਇਹ ਸਬਜ਼ੀ ਦੇ ਕੰਮ ਦੇ ਵਿੱਚ ਫਾਇਦਾ ਹੈਗਾ?
ਬਹੁਤ ਜ਼ਿਆਦਾ ਫਾਇਦਾ, ਪਰ ਉਹਨੇ ਜਿਵੇਂ ਦੱਸਿਆ ਸਬਜ਼ੀ ਦੇ ਕੰਮ 'ਚ ਫਾਇਦਾ ਤਾਂ ਜੇ ਆਪਾਂ ਆਪਣੀ ਸਬਜ਼ੀ ਆਪ ਸੇਲ ਕਰਾਂਗੇ। ਕੋਈ ਵੀ ਪ੍ਰੋਡਕਟ ਹੈ ਸਬਜ਼ੀ ਦੀ, ਕੋਈ ਵੀ ਪ੍ਰੋਡਕਟ ਜੇ ਆਪਾਂ ਆਪ ਸੇਲ ਕਰਾਂਗੇ, ਮੰਨ ਕੇ ਚਲੋ ਹੁਣ ਜਿਵੇਂ ਫੁੱਲ ਨੇ, ਫੁੱਲ ਲਾ ਕੇ ਆਪਾਂ ਮੰਡੀ ਲੈ ਗਏ, ਉਹ ਵੀ ਘੱਟ ਵਿਕਦੇ।
ਹੂੰ। ਹੂੰ।
ਜਿਹੜੀ ਵੀ ਸਬਜ਼ੀ ਲਾ ਲਓ, ਮੰਨ ਕੇ ਚਲੋ ਕੋਈ ਵੀ ਤੁਸੀਂ ਧੰਦਾ ਕਰੋ, ਸਿੱਧਾ ਵੇਚੋ ਆਪ।
ਮਤਲਬ ਸਿੱਧਾ ਵੇਚੋ। ਹੂੰ।
ਜਦੋਂ ਕਸਟਮਰ ਨੂੰ ਆਪ ਵੇਚਾਂਗੇ, ਇੱਕ ਤਾਂ ਉਹ ਤਾਜ਼ੀ ਹੋਊਗੀ, ਉਹਨੂੰ ਪਤਾ ਹੋਊਗਾ ਵੀ ਤਾਜ਼ੀ ਜਿਹੀ ਸਬਜ਼ੀ ਹੈ, ਇੱਕ ਆਪਾਂ ਨੂੰ ਰੇਟ ਵੱਧ ਮਿਲੂਗਾ।
ਹੂੰ। ਹੂੰ। ਹੂੰ।
ਅਤੇ ਜਦੋਂ ਦੋਨੇ ਬੈਨੀਫਿਟ ਹੋਣਗੇ ਤਾਂ ਆਪੇ ਨਾਲੇ ਗਾਹਕ ਜੁੜਦਾ। ਹੁਣ ਮੰਨ ਕੇ ਚਲੋ ਸਾਡਾ ਘੱਟੋ ਘੱਟ ਵੀ 40% ਜਿਹੜੀ ਸਬਜ਼ੀ ਹੈ, ਦੁੱਧ ਆ, ਘਰੋਂ ਵਿਕ ਜਾਂਦਾ ਸਾਡਾ।
ਹੂੰ।
ਤੁਸੀਂ ਮੈਂ ਰੀਲਾਂ ਪਾਈਆਂ ਹੋਈਆਂ ਇੰਸਟਾਗ੍ਰਾਮ, ਤੁਸੀਂ ਦੇਖ ਲਓ, ਘਰੋਂ ਹੀ ਆ ਕੇ ਲੈ ਜਾਂਦੇ ਨੇ 40%।
ਹੂੰ।
ਜਦੋਂ 40% ਘਰੋਂ ਵਿਕਣ ਲੱਗ ਗਿਆ, ਹੌਲੀ ਹੌਲੀ ਜਿਵੇਂ ਜਿਵੇਂ ਵੀ ਮੰਨ ਕੇ ਲੱਗੀ ਪਤਾ ਲੱਗੀ ਗਿਆ, ਉਹ ਅੱਗੇ 50% ਹੋਊਗਾ, ਫਿਰ 60%, ਇਹ ਇੱਕ ਦਿਨ ਨੂੰ ਜਾ ਕੇ 2 ਸਾਲ ਨੂੰ, 2 ਸਾਲਾਂ ਨੂੰ 100% ਘਰੋਂ ਵਿਕਣ ਲੱਗ ਜੂ ਮੇਰਾ ਸਮਾਨ।
ਹੂੰ। ਕੋਈ ਕਿਹੜੀ ਚੀਜ਼ ਆ ਜਿਹੜੀ ਤੁਹਾਡੇ ਪਰਿਵਾਰ ਨੂੰ ਅੱਜ ਤੱਕ ਜੋੜ ਕੇ ਰੱਖਿਆ ਆ?
ਬਸ ਇੱਕ ਹੈ ਜੀ ਵੀ ਜਿਹੜਾ ਪਰਿਵਾਰ ਸਾਡਾ ਇਕੱਠਾ ਰਹਿੰਦਾ ਵੀ ਚਲੋ ਸਾਰਿਆਂ 'ਚ ਮੋਹ ਪਿਆਰ ਹੈ।
ਹੂੰ।
ਪਹਿਲਾ ਨੰਬਰ 'ਤੇ ਸਾਰਾ ਪਰਿਵਾਰ ਸਾਡਾ ਅੰਮ੍ਰਿਤਧਾਰੀ ਹੈ।
ਅੱਛਾ।
ਬਾਬਾ ਅਮਰੀਕ ਸਿੰਘ ਦੀ ਕਾਰ ਸੇਵਾ ਵਾਲੇ ਜਿਹੜੇ ਪਟਿਆਲੇ ਵਾਲੇ ਨੇ, ਅਤੇ ਉਹ ਸਾਨੂੰ ਨਾਮ ਲਾ ਕੇ ਆਏ ਨੇ, ਸਤਿਨਾਮ ਵਾਹਿਗੁਰੂ ਜਿਹੜਾ ਕਰਦੇ ਨੇ। ਉਹ ਸਵੇਰੇ ਉੱਠ ਕੇ 4 ਵਜੇ ਤੋਂ ਲੈ ਕੇ 6 ਵਜੇ ਤੱਕ ਤੁਸੀਂ ਨਾਮ ਜਪਣਾ।
ਅੱਛਾ।
ਜੋ ਸਾਰਾ ਪਰਿਵਾਰ ਉੱਠ ਕੇ ਨਾਮ ਜਪੀਦਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪੇ ਬਰਕਤ ਪਾਉਂਦਾ ਹਰੇਕ ਕੰਮ ਦੇ ਵਿੱਚ।
ਹੂੰ। ਸਾਰੇ ਤੁਸੀਂ ਬਾਣੀ ਨਾਲ ਜੁੜੇ ਹੋਏ ਆ?
ਹਾਂਜੀ, ਸਾਰੇ ਜਿੰਨਾ ਪਰਿਵਾਰ ਸਾਡਾ, ਬੱਚਿਆਂ ਨੂੰ ਛੱਡ ਕੇ ਜਿਹੜੇ 8 ਮੈਂਬਰ ਵੱਡੇ, ਸਭ ਨੇ ਅੰਮ੍ਰਿਤ ਛਕਿਆ ਹੋਇਆ।
ਸਭ ਨੇ ਛਕਿਆ ਹੋਇਆ।
ਹਾਂ, ਤੇ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਜਿਹੜੇ ਪਟਿਆਲੇ ਵਾਲੇ ਨੇ, ਉਹਨਾਂ ਨੂੰ ਮੰਨਦੇ ਹਾਂ ਅਸੀਂ, ਤੇ ਉਹ ਇਹੀ ਜੋੜਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ।
ਹੂੰ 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 ਹੂੰ।
ਉਹ ਸਵੇਰੇ 3 ਘੰਟੇ 2 ਘੰਟੇ ਅਸੀਂ ਸਵੇਰੇ ਨਾਮ ਜਪੀਦਾ ਜੀ।
ਸਰ, ਤੁਹਾਨੂੰ ਕੀ ਲੱਗਦਾ ਕਿ ਕਿਹੜੀ ਚੀਜ਼ ਹੈ ਜਿਹੜੀ ਪਰਿਵਾਰ ਨੂੰ ਜੁੜਨ ਨਹੀਂ ਦਿੰਦੀ? ਜਿੱਦਾਂ
ਪਰਿਵਾਰ ਨੂੰ ਪਹਿਲਾ ਨੰਬਰ ਤਾਂ ਇਹੀ ਹੈ ਵੀ ਜਦੋਂ ਮੰਨ ਕੇ ਚਲੋ ਕੰਮ ਨਹੀਂ ਕਰਨਾ ਕਿਸੇ ਨੇ, ਜਦੋਂ ਉਹਨੂੰ ਕੰਮ ਨੂੰ ਕਹਾਂਗੇ ਉਹ ਅਗਲਾ ਕਹਿੰਦਾ ਵੀ ਆਪਾਂ ਬਈ ਛੱਡੋ ਪਰਾਂ, ਵੀ ਜਿਹੜੇ ਮੈਨੂੰ ਕੰਮ ਨੂੰ ਕਹਿੰਦੇ ਨੇ ਆਪਾਂ ਅੱਡ ਹੋ ਜਾਂਦੇ ਹਾਂ, ਆਪਣੀ ਆਪਣੀ ਮਰਜ਼ੀ ਨਾਲ ਕੰਮ ਕਰਾਂਗੇ।
ਹੂੰ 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 ਹੂੰ।
ਜਦ ਕਿ ਜਦੋਂ ਅੱਡ ਹੋ ਜਾਂਦੇ ਉਹਨੂੰ ਜ਼ਿਆਦਾ ਕੰਮ ਕਰਨਾ ਪੈਂਦਾ।
ਬਿਲਕੁਲ।
ਕਿੱਥੇ ਤਾਂ ਮੰਨ ਕੇ ਚਲੋ ਇਹ ਇੱਕ ਚੀਜ਼ ਚੱਕਣੀ 10 ਹੱਥਾਂ ਨੇ, ਕਿੱਥੇ ਇੱਕ ਚੀਜ਼ ਚੱਕਣੀ ਇੱਕ ਹੱਥ, ਹੈ ਨਾ, ਉਹ 'ਚ ਫਰਕ ਪੈਂਦਾ।
ਹੂੰ। ਇੱਕ ਹੱਥ ਨੇ।
ਜਿਹੜੇ ਜਿੰਨਾ ਵੀ ਬੰਦਾ ਕਹਿੰਦਾ ਵੀ ਮੈਂ ਅੱਡ ਹੋ ਕੇ ਸੈਪਰੇਟ ਹੋ ਕੇ ਜੋੜ ਦੂੰਗਾ, ਕਦੇ ਵਾਸਤੇ ਵੀ ਸੈਪਰੇਟ ਹੋ ਕੇ ਜਾਂ ਅੱਡ ਹੋ ਕੇ ਪੈਸਾ ਜੁੜਦਾ ਨਹੀਂ ਹੁੰਦਾ, ਪੈਸਾ ਸਮਾਂ ਲੱਗਦਾ ਹੁੰਦਾ।
ਹੂੰ
ਕਿੱਥੇ ਇੱਕ ਚੁੱਲ੍ਹੇ 'ਤੇ ਚੀਜ਼ ਪੱਕਣੀ ਹੈ ਨਾ ਉਨੀ, ਕਿੱਥੇ 10 ਚੁੱਲ੍ਹਿਆਂ 'ਤੇ ਪੱਕਣੀ ਅੱਡੋ ਅੱਡ।
ਹੂੰ। ਬਿਲਕੁਲ।
ਉੱਥੇ ਲੱਕੜ ਬਾਲਣ ਵੀ ਵੱਧ ਲੱਗਣਾ, ਉੱਥੇ ਆਟਾ ਵੀ ਵੱਧ ਲੱਗਣਾ, ਉੱਥੇ ਮੰਨ ਕੇ ਚੱਲੋ ਵੀ ਜੋੜ ਜਿਹੜੀ ਚੀਜ਼ ਹੈ ਉਹ ਜਿੰਨੇ ਚੁੱਲ੍ਹੇ ਹੋ ਗਏ ਉਨੀ ਚੀਜ਼ ਵੱਧ ਲੱਗਣੀ ਹੈ।
ਹੂੰ। ਦੁੱਗਣੀ ਲੱਗਣੀ। ਹੂੰ ਹੂੰ।
ਜੇ 10 ਚੁੱਲ੍ਹੇ 10 ਥਾਵਾਂ ਚੀਜ਼ ਲੱਗਣੀ ਉਹ।
ਜਿੱਦਾਂ ਤੁਹਾਡੇ 'ਚ ਸਾਂਝ ਹੈ ਨਾ, ਤੁਸੀਂ ਦੱਸੋ ਤੁਹਾਨੂੰ ਇਸ ਚੀਜ਼ ਦਾ ਕੀ ਬੈਨੀਫਿਟ ਹੈ?
ਹਾਂਜੀ, ਬੈਨੀਫਿਟ ਤੁਹਾਨੂੰ ਦੱਸ ਕੇ ਹਟਿਆ ਵੀ ਮੰਨ ਕੇ ਚੱਲ ਜੇ ਕਿਤੇ ਜਾਣਾ ਅਸੀਂ, ਸਾਨੂੰ ਮਗਰ ਦੀ ਟੈਨਸ਼ਨ, ਜਿਵੇਂ ਮੈਂ ਇੱਥੇ ਆਇਆ ਹਾਂ ਚੰਡੀਗੜ੍ਹ, ਠੀਕ ਹੈ, ਮੈਨੂੰ ਪਿੱਛੇ ਦੀ ਕੋਈ ਟੈਨਸ਼ਨ ਨਹੀਂ ਹੈਗੀ, ਸਭ ਕੁਛ ਆਪਣੇ ਆਪ ਚੱਲਦਾ ਪਿਆ, ਠੀਕ ਹੈ।
ਹੂੰ ਹੂੰ। ਘਰ ਪਰਿਵਾਰ ਦੀ ਟੈਨਸ਼ਨ ਨਹੀਂ। ਹੂੰ।
ਪੈਸੇ ਟਕੇ ਦੀ ਕੋਈ ਟੈਨਸ਼ਨ ਨਹੀਂ, ਜਿਵੇਂ ਮੈਨੂੰ ਅੱਜ ਲੋੜ ਪੈ ਗਈ ਤਾਂ ਮੈਂ ਫੋਨ ਹੀ ਕਰਨਾ, ਮੈਨੂੰ ਇੰਨੇ ਪੈਸੇ ਚਾਹੀਦੇ ਨੇ, ਮੈਨੂੰ ਪੈਸੇ ਆ ਜਾਣੇ ਨੇ, ਠੀਕ ਹੈ।
ਮਿਲ ਜਾਣੇ।
ਜਿਹੜਾ ਇਕੱਲਾ ਬੰਦਾ ਹੋਊਗਾ ਪਹਿਲਾ ਨੰਬਰ 'ਤੇ ਉਹਨੂੰ ਪਿੱਛੇ ਜਦੋਂ ਉਹਨੇ ਆਉਣਾ ਛੱਡ ਕੇ, ਉਹਨੂੰ ਪਿਛਲੀ ਟੈਨਸ਼ਨ ਹੋਊ ਵੀ ਮੇਰਾ ਡੰਗਰ ਮਾਲ ਡੰਗਰ ਹੈ ਜਾਂ ਮੇਰੀ ਖੇਤੀ ਹੈ ਜਾਂ ਮੇਰਾ ਪਰਿਵਾਰ ਹੈ, ਉਹ ਕੌਣ ਸਾਂਭੇਗਾ।
ਹੂੰ ਹੂੰ
ਦੂਜਾ ਨੰਬਰ ਵੀ ਇਹ ਹੁੰਦਾ ਵੀ ਜੇ ਮੈਂ ਇੱਥੇ ਆ ਕੇ ਮੈਨੂੰ ਕੋਈ ਪੈਸਾ ਟਕਾ ਮੁੱਕ ਗਿਆ, ਮੈਨੂੰ ਕੌਣ ਪੈਸਾ ਪਾਏਗਾ, ਜਦੋਂ ਕਮਾਉਣ ਵਾਲਾ ਬੰਦਾ ਤਾਂ ਮੈਂ ਇੱਥੇ ਆ ਗਿਆ, ਹੈ ਨਾ।
ਹੂੰ ਹੂੰ
ਇਹ ਕਰਕੇ ਵੀ ਜਿਹੜਾ ਪਰਿਵਾਰ ਇਕੱਠਾ ਹੈ ਉਹ 'ਚ ਬਰਕਤ ਹੈ, ਆਪਣੇ ਆਪ ਹੀ ਆਉਂਦੀ। ਜਦੋਂ ਪਰਿਵਾਰ ਨੂੰ ਮੰਨ ਕੇ ਤਾਂ ਹੁਣ ਮੈਨੂੰ ਬੈਕਅਪ ਹੈ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ।
ਅੱਧੀ ਤਾਂ ਟੈਨਸ਼ਨ ਜੇ ਬੰਦਾ ਟੈਨਸ਼ਨ ਲੈ ਕੇ ਮਰ ਜਾਂਦਾ, ਤੇ ਜਦੋਂ ਟੈਨਸ਼ਨ ਹੀ ਕੋਈ ਨਹੀਂ ਕਿ ਬੰਦਾ ਮਾਈਂਡ ਫਰੀ ਬੰਦਾ ਫਿਰੇਗਾ ਤੇ ਆਪਣੇ ਆਪ ਉਹਨੂੰ ਮੰਨ ਕੇ ਚੱਲ ਅੱਗੇ ਤੱਕ ਕੰਮ ਵੀ ਮਿਲਣਾ ਤੇ ਬਰਕਤ ਵੀ ਪੈਣੀ ਉਹ 'ਚ।
ਬਿਲਕੁਲ। ਹੂੰ। ਜਿੱਦਾਂ ਤੁਹਾਡੇ ਬੱਚੇ ਛੋਟੇ ਆ ਹਲੇ, ਹਨਾ, ਤੇ ਜਿੱਦਾਂ ਮਤਲਬ ਹੁੰਦਾ ਹੈ ਨਾ, ਬੱਚੇ ਨਵੇਂ ਆ, ਨਵੀਂ ਸੋਚਦੇ ਆ, ਬਾਹਰ ਅੰਦਰ ਨਿਕਲਦੇ ਆ, ਤੁਸੀਂ ਉਹਨਾਂ ਨੂੰ ਵੀ ਇਹ ਗੱਲ ਸਮਝਾਉਂਦੇ ਹੋ ਕਿ ਤੁਸੀਂ ਵੀ ਇਕੱਠੇ ਰਹਿਣਾ ਅੱਗੇ?
ਹਾਂਜੀ ਹਾਂਜੀ। ਨਹੀਂ ਵੇਖੋ, ਸਮਝਾਉਣ ਦੀ ਲੋੜ ਹੀ ਨਹੀਂ ਪੈਣੀ। ਜਦੋਂ ਅਸੀਂ ਸਾਰਾ ਪਰਿਵਾਰ ਇਕੱਠਾ ਕੰਮ ਕਰਦੇ ਹਾਂ, ਉਹ ਸਾਡੇ ਨਾਲ ਮਾਹੌਲ ਹੀ ਉਵੇਂ ਦਾ, ਸਾਰਾ ਪਰਿਵਾਰ ਸਾਡਾ ਇਕੱਠਾ ਕੰਮ ਕਰਦੇ ਨੇ।
ਮਾਹੌਲ ਉਵੇਂ ਦਾ ਦੇ ਰਹੇ ਹੋ। ਹੂੰ।
ਹੁਣ ਮੰਨ ਕੇ ਅਸੀਂ ਸਬਜ਼ੀ ਤੋੜਨ ਜਾਂਦੇ ਹਾਂ, ਉਹ ਸਾਡੇ ਨਾਲ ਜਿਵੇਂ ਸੰਡੇ ਵਾਲਾ ਦਿਨ ਸ਼ਨੀਵਾਰ ਜਾਂ ਐਤਵਾਰ ਹੁੰਦਾ ਹੈ ਨਾ, ਉਹ ਸਾਡੇ ਨਾਲ ਤੁਰ ਜਾਂਦੇ। ਜਿਵੇਂ ਹੁਣ ਹਾਂ ਬੱਚੇ ਉਹ ਸਾਡੇ ਤੋਂ ਪਹਿਲਾਂ ਕਰੇਟ ਚੱਕ ਕੇ ਅੱਗੇ, ਜਿਵੇਂ ਬੱਚਿਆਂ ਨੂੰ ਸ਼ੌਂਕ ਨਹੀਂ ਹੁੰਦਾ, ਚਾਅ ਹੁੰਦਾ, ਉਹ ਅਸੀਂ ਹਲੇ ਘਰੇ ਹੀ ਹੁੰਦੇ ਹਾਂ, ਉਹ ਕਰੇਟ ਚੱਕ ਕੇ ਦਾਤਰੀਆਂ ਲਾ ਕੇ ਜੇ ਉਹ ਜਿਵੇਂ ਪਾਲਕ ਵੱਢਣੀ ਹੈ ਜਾਂ ਗੁੱਛੀਆਂ ਵੱਢਣੀਆਂ, ਮੇਥਰੇ ਵੱਢਣੇ ਨੇ, ਉਹ ਪਹਿਲਾਂ ਪਹੁੰਚੇ ਹੁੰਦੇ ਨੇ ਖੇਤ 'ਚ।
ਬੱਚੇ। ਹੂੰ। ਹਾਂ, ਹਾਂਜੀ ਹਾਂਜੀ। ਹੂੰ ਹੂੰ।
ਉਹਨਾਂ ਦਾ ਸ਼ੌਂਕ ਹੀ ਹੈ, ਜਦੋਂ ਮਾਹੌਲ ਹੀ ਐਵੇਂ ਦਾ ਮਿਲਦਾ ਵੀ ਇਕੱਠੇ ਰਹਿਣ ਦਾ ਨਾ, ਸਾਰੇ ਜਿੰਨੇ ਵੀ ਉਹ 8-7 ਬੱਚੇ ਨੇ ਸਾਡੇ, ਉਹ ਇਕੱਠੇ ਰਹਿੰਦੇ ਨੇ, ਉਵੇਂ ਦਾ ਮਿਲ ਜੇ।
ਫਿਰ ਸਿਖਾਉਣ ਦੀ ਲੋੜ ਨਹੀਂ ਪੈਂਦੀ ਜੇ ਮਾਹੌਲ ਉਵੇਂ ਦਾ ਮਿਲ। ਹੂੰ
ਅੱਛਾ, ਇੱਕ ਹੋਰ ਆ 'ਚ ਮੇਨ ਕੰਮ ਵੀ ਉਹਨੂੰ ਕੰਮ ਸਿਖਾਉਣ ਦੀ ਲੋੜ ਨਹੀਂ ਪੈਣੀ, ਕਿੱਥੇ ਆਪਾਂ ਉਹਨੂੰ ਵੱਡੇ ਕਰਕੇ ਕੰਮ ਸਿਖਾਉਣਾ ਵੀ ਐਂ ਕਰਨਾ, ਤੇ ਕਿੱਥੇ ਹੁਣੀ ਸਿੱਖਣ ਦੇ ਪੈਣੇ, ਆਪਣੇ ਆਪ ਸਿੱਖਦੇ ਪਏ ਨੇ ਉਹ।
ਹੂੰ ਹੂੰ, ਬਿਲਕੁਲ।
ਹਾਂਜੀ,
ਬਹੁਤ ਬਹੁਤ ਸ਼ੁਕਰੀਆ, ਗੱਲਬਾਤ ਕੀਤੀ, ਟਾਈਮ ਦਿੱਤਾ ਸਾਨੂੰ।
ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਸਾਨੂੰ ਬੁਲਾਇਆ ਇੱਥੇ।
ਦੇਖਦੇ ਰਹੋ ਸਾਡੇ ਚੈਨਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।